ਸਾਰੀਆਂ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਅਸੀਂ ਪਹੁੰਚੇ ਪਵਿੱਤਰ ਸਥਾਨ ਗੁਰਦੁਆਰਾ ਅੜੀਸਰ ਸਾਹਿਬ ਵਿਖੇ, ਜਿਸੇ ਦੇਖ ਸਕਦੇ ਹੋ। ਪਹਿਲਾਂ ਅਸੀਂ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾ ਦਈਏ। ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ 1722 ਈਸਵੀ ਦੇ ਵਿੱਚ ਹੰਡਿਆਏ ਪੋਹ ਦੇ ਮਹੀਨੇ ਵਿੱਚ ਆਏ ਸੀ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਆਏ, ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਦੇ ਉੱਤੇ ਆਏ। ਪਿੰਡ ਧੋਲੇ ਦੀ ਜੂਹ ਸੀਗੀ, ਤਾਂ ਗੁਰੂ ਸਾਹਿਬ ਦਾ ਘੋੜਾ ਸੀ ਜਿਹੜਾ ਇੱਥੋਂ ਅੱਗੇ ਨਾ ਤੁਰਿਆ ਤੇ ਘੋੜਾ ਸੀ ਜਿਹੜਾ ਉਹ ਅੜੀ ਕਰਨ ਲੱਗ ਗਿਆ ਸੀ। ਜਦੋਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਪੁੱਛਿਆ ਕਿ ਘੋੜਾ ਹੈ ਜਿਹੜਾ ਅੜੀ ਕਰ ਰਿਹਾ, ਤੇ ਸੰਗਤਾਂ ਨੇ ਗੁਰੂ ਸਾਹਿਬ ਨੂੰ ਪੁੱਛਿਆ ਕਿ ਘੋੜਾ ਅੜੀ ਕਰ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਇੱਥੇ ਤੰਬਾਕੂ ਦਾ ਖੇਤ ਹੈਗਾ ਤੇ ਜੇਕਰ ਸੰਗਤ ਇਸ ਸਥਾਨ ਦੀ ਸੇਵਾ ਕਰੇਗੀ ਤਾਂ ਜਿਹੜੀਆਂ ਵੀ ਸੁੱਖਾਂ ਸੁੱਖੇਗੀ, ਜਿਹੜੀ ਵੀ ਮਨੋਕਾਮਨਾ ਸ਼ਰਧਾਲੂ ਮੰਗਿਆ ਕਰਨਗੇ, ਉਹ ਪੂਰੀਆਂ ਹੋਣਗੀਆਂ। ਤਾਂ ਪਿਛਲੇ ਸਮੇਂ ਦੇ ਵਿੱਚ ਗੁਰਦੁਆਰਾ ਅੜੀਸਰ ਸਾਹਿਬ ਬਹੁਤ ਜ਼ਿਆਦਾ ਚਰਚਾ 'ਚ ਰਿਹਾ, ਕਿਉਂਕਿ ਸ਼ਰਧਾਲੂਆਂ ਦੀ ਜਿਹੜੀ ਸੁੱਖਾਂ ਸੀਗੀਆਂ, ਜੋ ਮਨੋਕਾਮਨਾ ਮੰਗਦੇ ਸੀ, ਉਹ ਪੂਰੀਆਂ ਹੁੰਦੀਆਂ ਸੀ। ਅੱਜ ਸਾਡੇ ਨਾਲ ਇੱਥੇ ਸ਼ਰਧਾਲੂ ਵੀ ਮੌਜੂਦ ਨੇ, ਕਿਉਂਕਿ ਪਿਛਲੇ ਸਮੇਂ 'ਚ ਇਹ ਗੱਲਾਂ ਫੈਲ ਗਈਆਂ ਸੀ ਕਿ ਜਿਹੜੀ ਗੁਰਦੁਆਰੇ ਦੀ ਆਸਥਾ ਹੈ, ਗੁਰਦੁਆਰੇ ਦੀ ਸ਼ਰਧਾ ਕੀ ਘਟ ਚੁੱਕੀ ਹੈ ਤੇ ਹੁਣ ਗੁਰੂ ਘਰ ਦਾ ਸਥਾਨ ਹੈ ਜਿਹੜਾ ਸੁੰਨਾ ਰਹਿਣ ਲੱਗ ਪਿਆ। ਪਰ ਆਪਾਂ ਸ਼ਰਧਾਲੂਆਂ ਤੋਂ ਹੀ ਪੁੱਛਦੇ ਹਾਂ ਕਿ ਸ਼ਰਧਾਲੂ ਇੱਥੇ ਮਤਲਬ ਲਈ ਆਉਂਦੇ ਨੇ ਜਾਂ ਗੁਰੂ ਸਾਹਿਬ ਦੀ ਆਸਥਾ ਕਰਕੇ ਆਉਂਦੇ ਨੇ। ਸਭ ਤੋਂ ਪਹਿਲਾਂ ਬਾਈ ਜੀ, ਤੁਹਾਡਾ BBN network Punjab ਤੇ ਸਵਾਗਤ ਕਰਦੇ ਹਾਂਗੇ।
Thank you ਜੀ।
ਤਾਂ ਬਾਈ ਜੀ, ਜਿਵੇਂ ਤੁਹਾਨੂੰ ਪਤਾ ਕਿ ਸਾਰੇ ਗੁਰੂ ਘਰ ਨੇ ਜਿਹੜੇ ਉਹ ਸਥਾਨਯੋਗ ਨੇ, ਸਨਮਾਨਯੋਗ ਨੇ, ਕਿਉਂਕਿ ਉਹਨਾਂ ਦੇ ਵਿੱਚ ਸਭ ਤੋਂ ਗੁਰੂ ਵੱਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਮਨੋਕਾਮਨਾ ਤਾਂ ਪੂਰੀ ਹੋ ਜਾਂਦੀ ਹੈ ਜੇ ਸ਼ਰਧਾਲੂ ਦਾ ਮਨ ਸੱਚਾ ਹੋਊਗਾ, ਉਹ ਹਰ ਜਗ੍ਹਾ ਹੀ ਹੋ ਜਾਂਦੀ ਹੈ, ਚਾਹੇ ਬੰਦਾ ਘਰੇ ਹੀ ਬੈਠਾ ਹੈ। ਤਾਂ ਪਿਛਲੇ ਸਮੇਂ 'ਚ ਇਹ ਚੀਜ਼ਾਂ ਹੋਣ ਲੱਗ ਗਈਆਂ ਸੀ ਕਿ ਵਿਦੇਸ਼ਾਂ 'ਚ ਬੱਚਿਆਂ ਦਾ ਆਉਣਾ ਜਾਣਾ ਘੱਟ ਗਿਆ ਸੀ, ਵੀਜ਼ੇ ਲੱਗਣੇ ਘੱਟ ਗਏ ਸੀ, ਤਾਂ ਉਹਦੇ ਕਰਕੇ ਕਹਿੰਦੇ ਸੀ ਕਿ ਇੱਥੇ ਸ਼ਰਧਾ ਘੱਟ ਗਈ ਲੋਕਾਂ ਦੀ, ਇੱਥੇ ਹੁਣ ਲੋਕ ਆਉਂਦੇ ਨਹੀਂ, ਸੰਗਤ ਨਹੀਂ ਆਉਂਦੀ। ਤਾਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜਸਪ੍ਰੀਤ ਸਿੰਘ ਹੈ, ਮੈਂ ਮਹਿਲ ਕਲਾਂ ਤੋਂ ਆਇਆ। ਇੱਦਾਂ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਸੰਗਤ ਉੱਦਾਂ ਹੀ ਰੈਗੂਲਰ ਆ ਰਹੀ ਆ। ਬਾਕੀ ਸਭ ਦੀ ਆਪਣੀ ਇੱਕ ਨਿਹਚਾ ਹੁੰਦੀ ਆ, ਜੋ ਬੰਦਾ ਨਿਹਚਾ ਨਾਲ ਕਿਸੇ ਵੀ ਗੁਰੂ ਘਰ, ਜ਼ਰੂਰੀ ਨਹੀਂ ਕਿ ਇੱਥੇ, ਕਿਸੇ ਵੀ ਗੁਰੂ ਘਰ ਆਪਣੀ ਨਿਹਚਾ ਨਾਲ ਮੰਨਤਾ ਲੈ ਕੇ ਜਾਂਦਾ ਜਾਂ ਉੱਥੇ ਸੇਵਾ ਕਰਦਾ ਜਾਂ ਆਪਣੀ ਮਨ ਦੀ ਇੱਛਾ ਗੁਰੂ ਅੱਗੇ ਪ੍ਰਗਟ ਕਰਦਾ, ਉਹ 'ਚ ਇੱਦਾਂ ਨਹੀਂ ਹੈਗਾ ਕਿ ਕੋਈ ਉਹ ਆਪਣੇ ਕਿਸੇ ਲਾਲਚ ਲਈ ਜਾਂਦਾ, ਇੱਕ ਗੁਰੂ ਅੱਗੇ ਸਿਰਫ ਫਰਿਆਦ ਕਰਨ ਜਾਂਦਾ। ਸਾਨੂੰ ਪਤਾ ਹੈ ਕਿ ਗੁਰੂ ਸਾਡਾ ਸਾਡੀ ਫਰਿਆਦ ਸੱਚੇ ਦਿਲੋਂ ਕਰੀ ਹੋਈ ਸੁਣਦਾ। ਜੋ ਖਬਰਾਂ ਵੱਖ-ਵੱਖ ਫੈਲਾਈਆਂ ਜਾ ਰਹੀਆਂ ਨੇ ਕਿ ਅੜੀਸਰ ਸਾਹਿਬ ਇਕੱਠ ਹੋਣੋਂ ਹਟ ਗਿਆ ਜਾਂ ਕੁਛ ਵੀ ਆ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਜਿੱਦਾਂ ਅੱਜ ਵਰਕਿੰਗ ਡੇ ਆ, ਤੁਸੀਂ ਦੇਖ ਸਕਦੇ ਹੋ ਸੰਗਤ ਉੱਦਾਂ ਹੀ ਰੈਗੂਲਰ ਆ ਰਹੀ ਹੈ। ਇਹਦੇ ਵਿੱਚ ਇੱਦਾਂ ਦਾ ਕੋਈ ਇਸ਼ੂ ਨਹੀਂ, ਇਹ ਬਿਲਕੁਲ ਫੇਕ ਖਬਰਾਂ ਨੇ। ਆਉਣਾ ਜਾਣਾ ਹਰ ਇੱਕ ਦਾ ਆਪਣੇ ਮਨ ਨਾਲ ਆ, ਜਿਹਦਾ ਮਨ ਆ ਉਹ ਇੱਦਾਂ ਗੁਰੂ ਘਰ ਰੋਜ਼ ਆਉਂਦੇ ਵੀ ਆ, ਜਿੱਦਾਂ ਅਸੀਂ ਵੀ ਆ। ਅਸੀਂ ਕੋਈ ਇੱਥੇ ਕਿਸੇ ਵੀਜ਼ੇ ਲਈ ਨਹੀਂ ਆ ਰਹੇ, ਕੋਈ ਅਸੀਂ ਬਾਹਰ ਦਾ ਨਹੀਂ ਅਪਲਾਈ ਕੀਤਾ ਹੋਇਆ ਕਿ ਅਸੀਂ ਇੱਥੇ ਗੁਰੂ ਤੋਂ ਵੀਜ਼ਾ ਮੰਗਣ ਆਏ ਹਾਂ। ਉਹ ਸਾਡੀ ਸ਼ਰਧਾ ਆਉਣਾ, ਠੀਕ ਹੈ ਜੀ। ਅਸੀਂ ਆਪਣੇ ਮਨ ਦੇ ਨਾਲ ਹੀ ਗੁਰੂ ਘਰ ਆਉਂਦੇ ਹਾਂ, ਸਾਡੀ ਇੱਕ ਸ਼ਰਧਾ ਦੇ ਅਨੁਸਾਰ ਹੀ ਅਸੀਂ ਜੇ ਅਸੀਂ ਚਾਹੁੰਦੇ ਹਾਂ ਤਾਂ ਅਸੀਂ ਗੁਰੂ ਘਰ ਆਉਂਦੇ ਹਾਂ, ਸਾਡਾ ਮਨ ਕਰਦਾ।
ਇਹ ਨਹੀਂ ਹੈਗਾ ਕਿ ਕੋਈ ਵੀ ਇਨਸਾਨ ਗੁਰੂ ਘਰ ਸਿਰਫ ਇੱਕ ਮੰਗਣ ਲਈ ਆਉਂਦਾ, ਮੰਗਣ ਲਈ ਨਹੀਂ ਆਉਂਦਾ ਗੁਰੂ ਘਰ ਇਨਸਾਨ, ਇਨਸਾਨ ਸਰਧਾ ਕਰਕੇ ਆਉਂਦਾ। ਠੀਕ ਹੈ ਜੀ। ਸਿੱਖਾਂ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਉਹ ਸਭ, ਜਿੱਦਾਂ ਤੁਸੀਂ ਹਰਿਮੰਦਰ ਸਾਹਿਬ ਲਾ ਲਓ, ਹਰਿਮੰਦਰ ਸਾਹਿਬ ਜੇ ਆਪਾਂ ਕਹੀਏ ਉੱਥੇ ਤਾਂ ਕੋਈ ਵੀਜ਼ਿਆਂ ਦੀ ਗੱਲ ਨਹੀਂ ਹੁੰਦੀ, ਉੱਥੇ ਵੀ ਲੋਕ ਆਪਣੇ ਦੁੱਖ ਲੈ ਕੇ ਜਾਂਦੇ ਆ ਅਤੇ ਲੋਕਾਂ ਦੇ ਦੁੱਖ ਦੂਰ ਵੀ ਹੁੰਦੇ ਆ। ਇੱਦਾਂ ਦਾ ਕੋਈ ਗੱਲ ਨਹੀਂ ਹੈਗੀ, ਇਹ ਸਿਰਫ ਬਿਲਕੁਲ ਫੇਕ ਖਬਰ ਆ ਜੀ।
ਤਾਂ ਜਿਵੇਂ ਨੌਵੀਂ ਪਾਤਸ਼ਾਹੀ ਦੇ ਚਰਨ ਛੂਹ ਧਰਤੀ ਇੱਥੇ ਆਈ ਸੀ ਤੇ ਘੋੜਾ ਨੇ ਜਦੋਂ ਅੜੀ ਕੀਤੀ ਸੀ, ਤਾਂ ਉੱਥੇ ਗੁਰੂ ਸਾਹਿਬ ਦੇ ਬਚਨ ਸੀ, ਜੋ ਵੀ ਇੱਥੇ ਆਊਗਾ, ਜੋ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਇੱਥੇ ਕੋਈ ਮਨੋਕਾਮਨਾ ਮੰਗੂਗਾ, ਉਹਦੀ ਪੂਰਨ ਹੋਏਗੀ। ਤਾਂ ਆਪਾਂ ਕਹਿ ਸਕਦੇ ਕਿ ਆਪਾਂ ਤੇ ਇੱਥੇ ਚਰਨ ਛੂਹ ਧਰਤੀ ਕਰਕੇ ਆਉਂਦੇ ਹਾਂ ਤੇ ਆਪਣਾ ਸਭ ਤੋਂ ਵੱਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ।
ਹਾਂਜੀ, ਇਹ ਬਿਲਕੁਲ ਗੱਲ ਕਲੀਅਰ ਆ, ਇਹਦੇ ਵਿੱਚ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਮੈਂ ਪਹਿਲਾਂ ਵੀ ਇਹੀ ਗੱਲ ਕਹੀ ਆ ਵੀ ਹਰ ਇੱਕ ਦੀ ਸਰਧਾ, ਜਿੱਦਾਂ ਆਪਾਂ ਇਤਿਹਾਸ ਦੇ ਵਿੱਚ ਪੜ੍ਹਿਆ ਵੀ ਧੰਨਾ ਭਗਤ ਜੀ ਨੇ ਪੱਥਰਾਂ 'ਚੋਂ ਰੱਬ ਪਾ ਲਿਆ ਸੀ, ਉਹ ਇੱਕ ਹਰ ਇੱਕ ਇਨਸਾਨ ਦੀ ਆਪਣੀ ਸਰਧਾ ਕਿ ਇਨਸਾਨ ਕੀ ਚਾਹੁੰਦਾ, ਜੇ ਉਹ ਸੱਚੇ ਮਨ ਨਾਲ ਕਿਤੇ ਵੀ ਜਾ ਕੇ ਅਰਦਾਸ ਕਰਦਾ ਤਾਂ ਉਹ ਹਰ ਇੱਕ ਗੁਰਸਿੱਖ ਦੀ ਪੂਰੀ ਹੁੰਦੀ ਹੈ।
ਤਾਂ ਇਹ ਸੀ ਸਾਡੇ ਨਾਲ ਮਹਿਲ ਕਲਾਂ ਤੋਂ ਨੌਜਵਾਨ, ਇੱਥੇ ਸਾਡੇ ਨਾਲ ਹੋਰ ਵੀ ਬਜ਼ੁਰਗ ਮੌਜੂਦ ਨੇਗੇ। ਤਾਂ ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਹੈ?
ਅਸੀਂ ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲੇ ਹਾਂ ਜੀ। ਅਸੀਂ ਇੱਥੇ ਗੁਰੂ ਘਰ ਨਾਲ ਬਹੁਤ ਸ਼ਰਧਾ ਰੱਖਦੇ ਹਾਂ। ਇਹ ਲੋਕਾਂ ਦੀਆਂ ਐਵੇਂ ਅਫਵਾਹਾਂ ਉਡਾਈਆਂ ਹੋਈਆਂ ਨੇ ਵੀ ਇੱਥੇ ਸ਼ਰਧਾ ਘੱਟ ਗਈ, ਕਿਉਂਕਿ ਅਰਦਾਸ ਵਿੱਚ ਵੀ ਕਿਹਾ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਸਿਮਰਿਆ, ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੋਈ ਹੈ। ਇਹ ਸਭ ਅਫਵਾਹਾਂ ਨੇ ਵੀ ਇੱਥੇ ਸ਼ਕਤੀ ਘੱਟ ਗਈ। ਇਹ ਗੁਰੂ ਘਰ ਤਾਂ ਹੁਣ ਪ੍ਰਗਟ ਹੋਇਆ। ਮੇਰੀ ਉਮਰ ਤਕਰੀਬਨ 61 ਸਾਲ ਦੀ ਹੈ। ਸਾਡਾ ਇਤਿਹਾਸ ਪਹਿਲਾਂ ਪੜ੍ਹਿਆ ਹੈ, ਸਾਡਾ ਤਾਂ ਪਹਿਲਾਂ ਤੋਂ ਹੀ ਸ਼ਰਧਾ ਹੈ। ਇਹ ਤੁਹਾਡੇ ਮੀਡੀਆ ਵਾਲਿਆਂ ਨੇ ਤਾਂ ਹੁਣ ਇਹ ਉਜਾਗਰ ਕੀਤਾ ਗੁਰੂ ਘਰ, ਪਰ ਇਹ ਤਾਂ ਗੁਰੂ ਤੇਗ ਬਹਾਦਰ ਸਿਮਰਿਆ, ਜਿੱਥੇ ਜਿੱਥੇ ਵੀ ਗੁਰੂ ਤੇਗ ਬਹਾਦਰ ਜੀ ਨੂੰ ਜਿਹਨੇ ਸਿਮਰਿਆ, ਉਹ ਉੱਥੇ ਭਾਈ ਉਹਨੂੰ ਨੌ ਨਿਧੀਆਂ 18 ਸਿੱਧੀਆਂ ਪਿੱਛੇ ਲੱਗੇ ਫਰੀਆਂ ਦੇ ਮਹਾਂਵਾਕ ਅਨੁਸਾਰ ਭਾਈ ਸਭ ਕੁਛ ਮਿਲਦਾ ਹੈ। ਇੱਥੇ ਤਾਂ ਨਾਲੇ ਪ੍ਰਤੱਖ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇਹ ਸਭ ਅਫਵਾਹਾਂ ਨੇ। ਸਾਰੀਆਂ ਸੰਗਤਾਂ ਨੂੰ ਮੈਂ ਸੰਸਾਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਇੱਥੇ ਆ ਕੇ ਆਪਣੇ ਦੁੱਖ ਨਿਵਾਰਨ ਕਰੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਆਪਾਂ ਦੇਖ ਰਹੇ ਹਾਂ, ਇੱਥੇ ਖੜ੍ਹੇ ਸੀ, ਲਗਾਤਾਰ ਸੰਗਤ ਆਪਣੇ ਮਗਰ ਦੀ ਲੰਘੀ ਜਾ ਰਹੀ ਤੇ ਇਹ ਤੋਂ ਪਹਿਲਾਂ ਟਰੱਕ ਵੀ ਲੰਘ ਕੇ ਗਿਆ ਸੰਗਤਾਂ ਦਾ ਭਰਿਆ ਹੋਇਆ। ਤਾਂ ਆਪਾਂ ਕਹਿ ਸਕਦੇ ਕਿ ਸੰਗਤਾਂ ਦੀ ਜਿਹੜੀ ਸ਼ਰਧਾ ਹੈ ਜਾਂ ਸੰਗਤਾਂ ਦਾ ਜਿਹੜਾ ਗੁਰੂ ਸਾਹਿਬ ਦੀ ਭਗਤੀ ਨੂੰ ਲੈ ਕੇ ਜਿਹੜਾ ਜਨੂੰਨ ਹੈ, ਉਹ ਅੱਜ ਵੀ ਬਰਕਰਾਰ ਹੈ।
ਹਾਂ, ਬਿਲਕੁਲ ਬਰਕਰਾਰ ਹੈ ਜੀ। ਇਹ ਸਾਡੇ ਲੋਕਾਂ ਦਾ ਵਹਿਮ ਹੈ, ਭਰਮ ਹੈ ਵੀ ਇੱਥੇ ਸ਼ਕਤੀ ਨਹੀਂ। ਸ਼ਕਤੀ ਤਾਂ ਗੁਰੂ ਘਰ ਦੇ ਹਰ ਗੁਰੂ ਘਰ ਦੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਨੇ, ਸਭ ਪਾਸੇ ਸ਼ਕਤੀ ਪ੍ਰਤੱਖ ਹੈ। ਇੱਥੇ ਤਾਂ ਖਾਸ ਕਰਕੇ ਅਸੀਂ ਪਹਿਲਾਂ ਤੋਂ ਛੋਟੇ ਹੁੰਦੇ ਸੁਣਦੇ ਰਹੇ ਹਾਂ ਵੀ ਬਹੁਤ ਸ਼ਕਤੀ ਦਾ ਸੁੰਮ ਹੈ ਜੀ।
ਤਾਂ ਜਿਵੇਂ ਬੀਬੀ ਤੁਸੀਂ ਵੀ ਅੰਮ੍ਰਿਤਧਾਰੀ ਹੋ, ਸਰਦਾਰ ਜੀ ਵੀ ਅੰਮ੍ਰਿਤਧਾਰੀ ਨੇ, ਤਾਂ ਗੁਰੂ ਘਰ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿਉਂਕਿ ਵੈਸੇ ਤਾਂ ਸਾਰੇ ਹੀ ਗੁਰੂ ਘਰ ਸਨਮਾਨਯੋਗ ਨੇ, ਸ਼ਰਧਾ ਹਰ ਗੁਰੂ ਘਰ 'ਚ ਹੋਣੀ ਚਾਹੀਦੀ, ਕਿਉਂਕਿ ਆਪਣਾ ਸਭ ਤੋਂ ਵੱਡਾ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਗੁਰੂ ਘਰ ਨੂੰ ਲੈ ਕੇ ਇੱਕ ਆਸਥਾ ਬਣ ਗਈ ਸੀ ਲੋਕਾਂ ਦੀ ਕਿ ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ, ਕਿਉਂਕਿ ਉਹਦੇ ਪਿੱਛੇ ਗੁਰੂ ਨੌਵੀਂ ਪਾਤਸ਼ਾਹੀ ਦਾ ਬਚਨ ਹੈ ਵੀ ਜਿਹੜਾ ਇੱਥੇ ਸੱਚੇ ਦਿਲੋਂ ਆਊਗਾ ਉਹਦੀ ਹਰ ਮਨੋਕਾਮਨਾ ਪੂਰੀ ਹੋਊ। ਤਾਂ ਤੁਸੀਂ ਕਿਵੇਂ ਦੇਖਦੇ ਹੋ ਕਿ ਤੁਸੀਂ ਕਿਸੇ ਮਨੋਕਾਮਨਾ ਕਰਕੇ ਆਏ ਹੋ ਜਾਂ ਗੁਰੂ ਘਰ ਦੀ ਸ਼ਰਧਾ ਕਰਕੇ ਆਏ ਹੋ?
ਗੁਰੂ ਘਰ ਦੀ ਸ਼ਰਧਾ ਕਰਕੇ ਆਏ ਹਾਂ ਜੀ। ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਸ਼ੁਰੂ ਤੋਂ ਹੀ, ਉਹਦੀ ਸ਼ਰਧਾ ਕਰਕੇ ਆਏ ਹਾਂ। ਹਰ ਇੱਕ ਆਉਂਦੇ ਨੇ ਘਰੋਂ, ਆਪਾਂ ਨੂੰ ਪਤਾ ਲੱਗਦਾ ਪਿੰਡਾਂ 'ਚੋਂ ਸ਼ਰਧਾ ਕਰਕੇ ਆਉਂਦੇ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ ਇੱਥੇ।
ਤਾਂ ਆਪਾਂ ਕਹਿ ਸਕਦੇ ਕਿ ਗੁਰੂ ਘਰ ਇਸ ਚੀਜ਼ ਲਈ ਨਹੀਂ ਬਣਿਆ ਵੀ ਇੱਥੇ ਕੋਈ ਮਨੋਕਾਮਨਾ ਪੂਰੀ ਹੁੰਦੀ ਹੈ ਜਾਂ ਹੋਰ ਹੈ, ਪਰ ਆਪਾਂ ਇਹ ਕਹਿ ਸਕਦੇ ਕਿ ਗੁਰੂ ਘਰ ਇੱਕ ਇਹਦਾ ਇਤਿਹਾਸ ਹੈ, ਗੁਰੂ ਸਾਹਿਬ ਦੇ ਬਚਨ ਨੇ, ਆਪਾਂ ਉਹਨਾਂ ਕਰਕੇ ਜਿਹੜਾ ਇਸ ਜਗ੍ਹਾ 'ਤੇ ਆਉਂਦੇ ਹਾਂ।
ਪੂਰੇ ਹੁੰਦੇ ਨੇ ਜੀ ਗੁਰੂ ਸਾਹਿਬ ਦੇ ਬਚਨ ਪੂਰੇ ਹੁੰਦੇ ਨੇ ਗੁਰੂ ਸਾਹਿਬ ਦੇ ਬਚਨ।
ਤਾਂ ਸਾਡੇ ਨਾਲ ਇੱਥੇ ਹੋਰ ਵੀ ਸ਼ਰਧਾਲੂ ਮੌਜੂਦ ਨੇ ਕਿ ਬੀਬੀ ਜੀ, ਕੀ ਨਾਮ ਆ ਤੁਹਾਡਾ? ਤਾਂ ਬੀਬੀ ਜੀ, ਕਿੱਥੋਂ ਆਏ?
ਪਹਿਲੀ ਵਾਰੀ ਆਇਆ, ਮਲੇਰਕੋਟਲਾ, ਪਿੰਡ ਸੰਗਾਲਾ।
ਤਾਂ ਬੀਬੀ ਜੀ, ਜਿਵੇਂ ਗੁਰੂ ਘਰ ਤੁਸੀਂ ਆਏ ਹੋ, ਗੁਰੂ ਘਰ ਨੂੰ ਲੈ ਕੇ ਕੀ ਸ਼ਰਧਾ ਤੁਹਾਡੀ ਤੇ ਕੀ ਕੀ ਮਨ 'ਚ ਲੈ ਕੇ ਆਏ ਹੋ ਅੱਜ?
ਹਾਂ, ਬਸ ਆਪਦੀ ਸਰਧਾ ਭਾਵਨਾ ਸਾਡੀ ਪੂਰੀ ਕਰੇ ਪਰਮਾਤਮਾ, ਅਸੀਂ ਦੁਬਾਰਾ ਫੇਰ ਆਵਾਂਗੇ।
ਤੇ ਜਿਵੇਂ ਗੁਰੂ ਘਰ ਬਾਰੇ ਤੁਸੀਂ ਕੀ ਸੁਣ ਕੇ ਆਏ ਹੋ, ਕੀ ਗੁਰੂ ਸਾਹਿਬ ਬਾਰੇ, ਗੁਰੂ ਘਰ ਬਾਰੇ ਜਾਣ?
ਅੜੇ ਹੋਏ ਕੰਮ ਪਾਰ ਹੁੰਦੇ ਨੇ।
ਤਾਂ ਆਪਾਂ ਕਹਿ ਸਕਦੇ ਜਿਹੜੇ ਨੌਵੀਂ ਪਾਤਸ਼ਾਹੀ ਦੇ ਬਚਨ ਸੀਗੇ ਵੀ ਇੱਥੇ ਗੁਰੂ ਸਾਹਿਬ ਦਾ ਘੋੜਾ ਅੜੀ ਕਰ ਗਿਆ ਸੀਗਾ, ਵੀ ਜਿਹੜਾ ਵੀ ਇੱਥੇ ਕੋਈ ਮਨੋਕਾਮਨਾ ਮੰਗੇਗਾ, ਕੋਈ ਸੁੱਖਾਂ ਸੁੱਖੇਗਾ, ਉਹਦੀ ਹਰ ਮਨੋਕਾਮਨਾ ਪੂਰੀ ਹੋਊਗੀ।
ਪੂਰੀ ਹੋਊਗੀ ਜੀ, ਹਾਂਜੀ।
ਤਾਂ ਕਹਿ ਸਕਦੇ ਕਿ ਇਹ ਅੜੀਸਰ ਦਾ ਨਾਮ ਹੀ ਉੱਥੋਂ ਪਿਆ ਵੀ ਇੱਥੇ ਹਰ ਇੱਕ ਤਰ੍ਹਾਂ ਦੀਆਂ ਅੜੀਆਂ ਨਿਕਲਦੀਆਂ।
ਹਾਂਜੀ, ਅੜੇ ਹੋਏ ਕੰਮ ਪੂਰੇ ਹੁੰਦੇ ਨੇ।
ਤੇ ਜਿਵੇਂ ਪਿੱਛੇ ਜਿਹੇ ਇੱਕ ਚੱਲ ਪਈ ਸੀ ਗੱਲ ਵੀ ਗੁਰੂ ਘਰ ਦੀ ਆਸਥਾ ਘਟ ਗਈ, ਇੱਥੇ ਤਾਂ ਹੁਣ ਵੀਜ਼ੇ ਲੱਗਣੋਂ ਹਟ ਗਏ, ਤਾਂ ਕਰਕੇ ਨੌਜਵਾਨ ਆਉਂਦੇ ਨਹੀਂ, ਜਹਾਜ਼ ਚੜ੍ਹਦੇ ਸੀ। ਲੱਗਦਾ ਕਿ ਉਹਨਾਂ ਗੱਲਾਂ ਦਾ ਕੋਈ ਅਸਰ ਹੈਗਾ ਇੱਥੇ ਜਾਂ ਅੱਜ ਵੀ ਸ਼ਰਧਾਲੂ ਉਵੇਂ ਹੀ ਆਉਂਦੇ ਆ?
ਨਹੀਂ, ਸ਼ਰਧਾਲੂ ਉਵੇਂ ਹੀ ਆਉਂਦੇ ਨੇ।
ਕਹਿ ਸਕਦੇ ਉਵੇਂ ਹੀ ਮੇਲੇ ਲੱਗਦੇ ਨੇ।
ਉਵੇਂ ਹੀ ਮੇਲੇ ਲੱਗਦੇ ਆ ਬਸ।
ਤਾਂ ਇਹ ਸਾਡੇ ਨਾਲ ਸ਼ਰਧਾਲੂ ਸੀਗੇ ਇੱਥੇ ਗੁਰਦੁਆਰਾ ਅੜੀਸਰ ਸਾਹਿਬ ਵਿਖੇ, ਜਿਹਦਾ ਤੁਹਾਨੂੰ ਪਹਿਲਾਂ ਅਸੀਂ ਇਤਿਹਾਸ ਵੀ ਦੇਖਿਆ ਵੀ ਕਿਵੇਂ ਤੰਬਾਕੂ ਦਾ ਖੇਤ ਦੇਖ ਕੇ ਹੈ ਜਿਹੜਾ ਗੁਰੂ ਸਾਹਿਬ ਦਾ ਘੋੜਾ ਸੀ ਜਿਹੜਾ ਅੜੀ ਕਰ ਗਿਆ ਸੀ, ਤੇ ਸੰਗਤਾਂ ਨੇ ਪੁੱਛਿਆ ਸੀ ਗੁਰੂ ਸਾਹਿਬ ਨੂੰ ਵੀ ਘੋੜਾ ਕਿਉਂ ਅੜੀ ਕਰ ਗਿਆ, ਤਾਂ ਗੁਰੂ ਸਾਹਿਬ ਨੇ ਦੱਸਿਆ ਸੀਗਾ ਕਿ ਜਿਹੜਾ ਵੀ ਸ਼ਰਧਾਲੂ ਇੱਥੇ ਸੁੱਖਾਂ ਸੁੱਖੇਗਾ, ਅੜੇ ਹੋਏ ਕੰਮ ਜਿਹੜੇ ਸੰਭਲਣਗੇ, ਕਾਰਜ ਪੂਰੇ ਹੋਣਗੇ। ਤਾਂ ਉਸ ਕਰਕੇ ਜਿਹੜਾ 1997 ਦੇ ਵਿੱਚ ਇਹ ਗੁਰੂ ਘਰ ਸੀ ਜਿਹੜਾ ਹੋਂਦ ਵਿੱਚ ਆਇਆ, ਤੇ ਇੱਥੇ ਜਿਹੜੇ ਵੀ ਸੇਵਾਦਾਰਾਂ ਦੀ ਗੁਰੂ ਸਾਹਿਬ ਨੇ ਡਿਊਟੀ ਲਗਾਈ, ਤਾਂ ਉਸ ਸਮੇਂ ਇਸ ਗੁਰੂ ਘਰ ਦੀ ਸੇਵਾ ਅੱਜ ਵੀ ਚੱਲਦੀ ਆ ਰਹੀ ਹੈ, ਜਿੱਥੇ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦੀ ਸ਼ਰਧਾ ਇੰਨੀ ਕੁ ਕਿ ਅੱਜ ਗੁਰੂ ਘਰ ਨੂੰ ਜਿਹੜਾ ਰੰਗ ਭਾਗ ਲੱਗੇ ਹੋਏ ਨੇ। ਦੂਰੋਂ ਦੂਰੋਂ ਸੰਗਤਾਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਜਾਂ ਬਾਕੀ ਹੋਰ ਸੂਬਿਆਂ ਤੋਂ ਵੀ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਨੇ। ਸਾਡੇ ਨਾਲ ਲਗਾਤਾਰ ਹੋਰ ਵੀ ਸ਼ਰਧਾਲੂ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਰਹਾਂਗੇ। ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ ਕਿ ਗੁਰੂ ਸਾਹਿਬ 'ਚ ਕਿੰਨੀ ਸ਼ਕਤੀ ਹੈ ਤੇ ਗੁਰੂ ਸਾਹਿਬ ਦੇ ਗੁਰੂ ਘਰਾਂ ਦੇ ਵਿੱਚ ਕਿੰਨੀ ਸ਼ਕਤੀ ਹੈ, ਕਿਉਂਕਿ ਸਭ ਤੋਂ ਵੱਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਡੇ ਨਾਲ ਭੈਣ ਮੌਜੂਦ ਨੇ, ਤਾਂ ਪਹਿਲਾਂ ਭੈਣ ਤੋਂ ਨਾਮ ਜਾਣਦੇ ਤੇ ਕਿੱਥੋਂ ਆਏ ਹੋ?
ਵੀਰੇ, ਅਸੀਂ ਆਏ ਹਾਂ ਲੁਧਿਆਣੇ ਤੋਂ।
ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਆ।
ਤਾਂ ਭੈਣ, ਜਿਵੇਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਵੈਸੇ ਤਾਂ ਕਹਿੰਦੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਜ ਲਿਆ, ਉਹਨੇ ਸਾਰਾ ਸੰਸਾਰ ਹੀ ਪੂਜ ਲਿਆ, ਪਰ ਤੁਸੀਂ ਇੱਥੇ ਆਏ ਹੋ, ਕੀ ਚਮਤਕਾਰ ਤੁਹਾਡੇ ਨਾਲ ਹੋਇਆ ਕੋਈ? ਤੇ ਜਦੋਂ ਲੁਧਿਆਣੇ ਤੋਂ ਆਏ ਸੀ, ਕੀ ਸੁੱਖ ਲੈ ਕੇ ਆਏ ਸੀ ਇੱਥੇ? ਕਿਉਂਕਿ ਨੌਵੀਂ ਪਾਤਸ਼ਾਹੀ ਦੇ ਬਚਨ ਸੀ, ਜਿਹੜਾ ਵੀ ਇੱਥੇ ਮਨੋਕਾਮਨਾ ਲੈ ਕੇ ਆਊ, ਸੱਚੇ ਦਿਲੋਂ ਸੁੱਖਾਂ ਸੁੱਖ ਕੇ ਆਊਗਾ, ਅੜੇ ਹੋਏ ਕੰਮ ਨਿਕਲਣਗੇ, ਜਿਹੜੇ ਵਿਗੜੇ ਹੋਏ ਕੰਮ ਨੇ ਉਹ ਸਾਰੇ ਬਣਨਗੇ ਇੱਥੇ। ਤੇ ਤੁਹਾਡੇ ਨਾਲ ਕੁਛ ਹੋਇਆ ਜ਼ਿੰਦਗੀ 'ਚ ਇਹੋ ਜਿਹਾ?
ਵੀਰੇ, ਮੇਰੇ ਨਾਲ, ਮੇਰਾ ਤਾਂ ਪਹਿਲਾਂ ਮਕਾਨ ਨਹੀਂ ਹੈਗਾ ਸੀ। ਗੁਰੂ ਸਾਹਿਬ ਜੀ ਘਰ ਆ ਕੇ ਮੈਂ ਮੱਥਾ ਟੇਕਿਆ ਦਿਲੋਂ ਆ ਕੇ, ਮੇਰਾ ਮਕਾਨ ਬਣਿਆ ਵਾ। ਦੂਜੀ ਗੱਲ ਇਹ ਕਿ ਮੇਰਾ ਮੁੰਡਾ ਬੜਾ ਬਿਮਾਰ ਹੋ ਗਿਆ ਸੀ, ਡਾਕਟਰਾਂ ਨੇ ਜਵਾਬ ਦਿੱਤਾ ਸੀ, ਉਹਦੀ ਪੈਂਡਰਸ ਨਾਲ ਪੜ ਗਈ ਸੀ ਤੇ ਬਾਬਾ ਜੀ ਨੇ ਮੇਰਾ ਮੁੰਡਾ ਬਚਾਇਆ ਵਾ। ਇੱਥੇ ਆ ਕੇ ਮੈਂ ਹਾਜ਼ਰੀ ਭਰੀਆਂ, ਹਾਜ਼ਰੀ ਜਾਣੀ ਕਹਿੰਦਾ ਮੇਰੇ ਕਬੂਲ ਕੀਤੀਆਂ ਵਾ, ਮੇਰਾ ਬੇਟਾ ਜਾਨ ਤੋਂ ਬਚਿਆ ਵਾ। ਬਹੁਤ ਸ਼ਕਤੀ ਆ ਗੁਰਦੁਆਰੇ, ਜੇ ਕੋਈ ਦਿਲੋਂ ਆਵੇ ਤਾਂ।
ਜੇ ਕੋਈ ਦਿਲੋਂ ਨਾ ਆਵੇ ਤਾਂ ਫਿਰ ਕੁਛ ਨਹੀਂ ਹੁੰਦਾ ਕਿਸੇ ਦਾ। ਹਾਂ, ਮੈਨੂੰ ਆਉਂਦੀ ਨੂੰ 3 ਸਾਲ ਹੋ ਗਏ ਇੱਥੇ ਬਾਬੇ ਦੇ ਦਰਬਾਰ 'ਤੇ, ਹਾਲੇ ਤੱਕ ਵੀ ਮੈਨੂੰ ਮਿਲਦਾ ਵਾ। ਮੈਂ ਲੈ ਕੇ ਹੀ ਜਾਂਦੀ ਹਾਂ ਜਦੋਂ ਜਾਂਦੀ ਹਾਂ ਇੱਥੋਂ। ਮੇਰਾ ਬੱਚਾ ਬਚ ਗਿਆ, ਮੇਰਾ ਬੱਚਾ ਅੱਜ ਨਾਲ ਆਇਆ ਵਾ। ਤਿੰਨ ਆਪਰੇਸ਼ਨ ਉਹਦੇ ਹੋਏ ਆ। ਬਹੁਤ ਸ਼ਕਤੀ ਹੈ ਇੱਥੇ। ਲੋਕੀ ਬਹੁਤ ਕੁਛ ਕਹਿੰਦੇ ਨੇ, ਪਰ ਮੇਰੇ ਹਿਸਾਬ ਨਾਲ ਇੱਥੇ ਬਹੁਤ ਸ਼ਕਤੀ ਹੈ ਗੁਰਦੁਆਰੇ।
ਤੇ ਜਿਵੇਂ ਸ਼ਰਧਾਲੂ ਵੱਖ-ਵੱਖ ਤਰ੍ਹਾਂ ਦੇ ਹੁੰਦੇ ਨੇ, ਕਹਿੰਦੇ ਜਿਹਦੀ ਕਿਸੇ ਨੂੰ ਮਾਂਹ ਵਾਦੀ, ਕਿਸੇ ਨੂੰ ਸਵਾਦੀ, ਤਾਂ ਲੋਕਾਂ 'ਚ ਇੱਕ ਅਫਵਾਹ ਫੈਲ ਗਈ ਸੀ ਕਿ ਗੁਰੂ ਘਰ 'ਚ ਹੁਣ ਉਹ ਸ਼ਰਧਾ ਨਹੀਂ ਰਹੀ, ਗੁਰੂ ਘਰ 'ਚ ਹੁਣ ਉਹ ਭੀੜ ਨਹੀਂ ਰਹੀ, ਹੁਣ ਉਹ ਮੇਲੇ ਨਹੀਂ ਲੱਗਦੇ। ਵੈਸੇ ਤਾਂ ਅਸੀਂ ਦੇਖਦੇ ਆ ਰਹੇ ਹਾਂ ਸਾਰੀਆਂ ਦੁਕਾਨਾਂ ਉਵੇਂ ਸਜੀਆਂ ਹੋਈਆਂ ਨੇ, ਗੁਰੂ ਘਰ ਦੇ ਵਿੱਚ ਉਵੇਂ ਸੰਗਤ ਆ ਰਹੀਆਂ। ਤਾਂ ਕੀ ਲੱਗਦਾ ਕਿ ਇਹ ਜਿਹੜੀਆਂ ਗੱਲਾਂ ਉੱਡੀਆਂ ਸੀ ਇਹਨਾਂ ਦਾ ਕੋਈ ਮਤਲਬ ਹੈ ਇੱਥੇ? ਕੋਈ ਲੱਗਦਾ ਕਿ ਗੁਰੂ ਘਰ 'ਚ ਆਸਥਾ ਘਟੀ ਹੈ ਲੋਕਾਂ ਦੀ?
ਇਹ ਤਾਂ ਹੁਣ ਲੋਕਾਂ ਨੂੰ ਪਤਾ ਹੋਊਗਾ, ਪਰ ਲੋਕਾਂ ਦੀ ਗਲਤਫਹਿਮੀ ਆ ਇਹ। ਜਿੱਦਾਂ ਲੋਕੀ ਪਹਿਲਾਂ ਮੰਨਦੇ ਸੀ ਉੱਦਾਂ ਹੀ ਮੰਨਣਾ ਚਾਹੀਦਾ ਵਾ। ਪਿੱਛੇ ਜੇ ਵੀਜ਼ੇ ਬੰਦ ਹੋ ਗਏ ਸੀ, ਲੋਕਾਂ ਨੇ ਆਉਣਾ ਬੰਦ ਕਰਤਾ ਇੱਥੇ। ਗੁਰੂ ਘਰ ਤੁਸੀਂ ਆਉਣਾ ਬੰਦ ਕਰਦੇ ਆ ਤਾਂ ਹੀ ਤੁਹਾਡੇ ਕੰਮ ਪਿੱਛੇ ਨੂੰ ਜਾਂਦੇ ਨੇ। ਤੁਸੀਂ ਪਹਿਲਾਂ ਵਾਂਗੂ ਏਕਤਾ ਰੱਖੋ ਗੁਰੂ ਘਰ 'ਚ ਆਉਣ ਨੂੰ, ਤਾਂ ਹੀ ਕੰਮ ਪੂਰੇ ਹੋਣਗੇ ਵੀਰੇ। ਕਿ ਲੋਕਾਂ 'ਚ ਸ਼ਕਤੀ ਹੈ ਨਹੀਂ, ਉਹ ਹੈ ਨਹੀਂ ਲੋਕਾਂ 'ਚ ਆਉਣ ਦੀ ਇੱਥੇ। ਸਬਰ ਨਹੀਂ ਹੈਗਾ ਇਹਨਾਂ 'ਚ। ਸਬਰ ਕਰਨਾ ਚਾਹੀਦਾ। ਕੋਈ ਵੀ ਆਪਾਂ ਕੰਮ ਕਰਾਂਗੇ, ਆਪਾਂ ਨੂੰ ਜਾਂਦੇ ਫਲ ਨਹੀਂ ਮਿਲਦਾ ਵੀਰੇ, ਟਾਈਮ ਲੱਗਦਾ ਵਾ।
ਤੇ ਜਿਵੇਂ ਅੱਜ ਵੀ ਅਸੀਂ ਖੜ੍ਹੇ ਹਾਂ ਇੱਥੇ ਸੰਗਰੂਰ, ਪਟਿਆਲਾ, ਮਾਨਸਾ, ਲੁਧਿਆਣੇ ਤੋਂ ਤੁਸੀਂ ਆਏ ਹੋਏ ਹੋ, ਤਾਂ ਅੱਜ ਵੀ ਜਿਵੇਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਲੋਕ ਆ ਰਹੇ ਨੇ ਤੇ ਹੋਰ ਕਈ ਸੂਬਿਆਂ ਤੋਂ ਆ ਰਹੇ ਨੇ, ਦੇਖ ਰਹੇ ਨੇ ਕਿ ਟਰੱਕ ਭਰ ਭਰ ਕੇ ਵੀ ਇੱਥੇ ਆ ਰਹੇ ਨੇ। ਅੱਜ ਵੀ ਸ਼ਰਧਾਲੂਆਂ ਦੀ ਸ਼ਰਧਾ ਉਵੇਂ ਹੀ ਬਰਕਰਾਰ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਮੈਂ ਤਾਂ ਸੰਗਤਾਂ ਨੂੰ ਇਹੀ ਗੱਲ ਕਹੂੰਗੀ ਵੀ ਤੁਸੀਂ ਜਿੱਦਾਂ ਆਉਂਦੇ ਉੱਦਾਂ ਹੀ ਆਓ, ਬਸ ਇੱਥੇ ਆਪਣੀ ਉੱਦਾਂ ਹੀ ਕਰੋ, ਚੜ੍ਹਾਵਾ ਚੜ੍ਹਾਓ ਉੱਥੇ ਬਾਬੇ ਜੀ ਦੇ ਦਰਬਾਰ 'ਤੇ, ਉੱਦਾਂ ਹੀ ਆਓ ਜਿੱਦਾਂ ਪਹਿਲਾਂ ਆਉਂਦੇ ਆ।
ਤਾਂ ਬੇਟਾ ਤੁਹਾਡੇ ਨਾਲ ਹੈ ਜੀ ਅੱਜ?
ਬੇਟਾ ਮੇਰਾ ਨਾਲ ਆ, ਮੱਥਾ ਟੇਕ ਕੇ ਬਾਹਰ ਆ ਰਿਹਾ ਵਾ। ਮੈਂ ਉਹਨਾਂ ਦਾ ਇੰਟਰਵਿਊ ਕਰਾ ਦੂੰਗੀ ਤੁਹਾਡੇ ਨਾਲ, ਠੀਕ ਆ ਬਾਬਾ?
ਤਾਂ ਇਹ ਸਾਡੇ ਨਾਲ ਭੈਣ ਸੀ ਲੁਧਿਆਣੇ ਤੋਂ, ਜਿਨ੍ਹਾਂ ਨੇ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਘਰ ਦੇ ਵਿੱਚ ਹੋਏ ਚਮਤਕਾਰ ਬਾਰੇ ਦੱਸਿਆ ਤੇ ਕਿਵੇਂ ਜਿਹੜਾ ਗੁਰੂ ਸਾਹਿਬ ਇੱਥੇ ਸ਼ਰਧਾਲੂਆਂ ਦੀ ਮਨੋਕਾਮਨਾ ਪੂਰੀ ਕਰਦੇ ਨੇ, ਅੜੇ ਹੋਏ ਕੰਮ ਨੇ ਜਿਹੜੇ ਉਹ ਪੂਰੇ ਕਰਦੇ ਨੇਗੇ। ਜਿੰਨੇ ਵੀ ਨੌਜਵਾਨ ਹੁੰਦੇ ਨੇ ਕੋਈ ਨਾ ਕੋਈ ਸੁੱਖ ਸੁੱਖ ਕੇ ਆਉਂਦੇ ਨੇ ਕਿ ਜਿਹੜਾ ਹੈਗਾ ਸਾਡਾ ਵੀਜ਼ਾ ਲੱਗ ਜੇ ਜਾਂ ਅਸੀਂ ਬਾਹਰ ਚਲੇ ਜਾਈਏ। ਸਾਡੇ ਨਾਲ ਅੱਜ ਨੌਜਵਾਨ ਲੁਧਿਆਣਾ ਤੋਂ ਮਨਪ੍ਰੀਤ ਸਿੰਘ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਵੇਂ ਗੁਰਦੁਆਰਾ ਅੜੀਸਰ ਸਾਹਿਬ ਬਣਿਆ ਹੋਇਆ, ਵੈਸੇ ਇੱਥੇ ਨੌਜਵਾਨ ਆਉਂਦੇ ਸੀ ਕਿ ਅਸੀਂ ਬਾਹਰ ਚੱਲ ਜਾਈਏ, ਵਿਦੇਸ਼ ਚੱਲ ਜਾਈਏ। ਵੈਸੇ ਨੌਵੀਂ ਪਾਤਸ਼ਾਹੀ ਦੇ ਬਚਨ ਨੇ, ਕੋਈ ਵੀ ਇੱਥੇ ਕੁਛ ਮਨ 'ਚ ਧਰ ਕੇ ਆਊਗਾ ਉਹ ਪੂਰਾ ਹੋਊਗਾ। ਤੁਸੀਂ ਲੁਧਿਆਣੇ ਤੋਂ ਆਏ ਹੋ, ਕੀ ਕਾਰਨ ਸੀਗਾ ਕੀ ਤੁਸੀਂ ਸੁੱਖ ਲੈ ਕੇ ਆਏ ਸੀਗੇ ਤੇ ਕੀ ਉਹ ਚਮਤਕਾਰ ਹੋਇਆ ਤੁਹਾਡੇ ਨਾਲ?
ਬਿਲਕੁਲ ਹੋਇਆ ਬਾਬਾ ਜੀ, ਬਿਲਕੁਲ ਹੋਇਆ। ਕੋਈ ਇੱਕ ਵਿਸ਼ਵਾਸ ਹੁੰਦਾ ਨਾ ਮਨ ਦਾ, ਉਹ ਵਿਸ਼ਵਾਸ ਹੈ ਤੁਹਾਨੂੰ ਰੱਬ ਜੀ ਤੇ ਵੀ ਪੱਕਾ ਨਾਲ ਖੜਨਗੇ ਤੇ ਖੜੇ ਵੀ ਨੇ।
ਕੀ ਚਮਤਕਾਰ ਹੋਇਆ ਤੁਹਾਡੇ ਨਾਲ?
ਚਮਤਕਾਰ ਵੀ ਮੌਤ ਦੇ ਘਾਟ ਚੋਂ ਮੈਂ ਵਾਪਸ ਆਇਆ, ਡਾਕਟਰਾਂ ਵੱਲੋਂ ਵੀ ਜਵਾਬ ਆ ਗਿਆ ਸੀਗਾ ਮੈਨੂੰ ਵੀ ਅਸੀਂ ਨਹੀਂ ਕਰ ਸਕਦੇ ਕੁਛ, ਲੈ ਜਾਓ। ਤੇ ਉਹ ਮਾਤਾ ਮੇਰੀ ਰੋਜ਼ 11 ਦਿਨ ਲਗਾਤਾਰ ਬਿਨਾਂ ਖਾਲੀ ਪੇਟ ਸਵੇਰੇ 4 ਵਜੇ ਆ ਜਾਂਦੀ ਸੀ ਗੁਰਦੁਆਰੇ। ਸਾਰਾ ਦਿਨ ਮੰਮੀ ਮੇਰੀ ਇੱਥੇ ਹੀ ਬੈਠੀ ਰਹਿੰਦੀ ਸੀ, ਅਰਦਾਸ ਕਰਦੀ ਸੀ ਮੁੰਡਾ ਠੀਕ ਹੋ ਜਾਏ। ਬਾਬਾ ਜੀ ਵੱਲੋਂ ਚਮਤਕਾਰ ਬਹੁਤ ਵਧੀਆ ਹੋਇਆ। ਮੇਰੇ 4 ਆਪਰੇਸ਼ਨ ਹੋਏ ਤੇ ਡਾਕਟਰਾਂ ਵੱਲੋਂ ਜਵਾਬ ਸੀਗਾ ਮੈਨੂੰ।
ਤਾਂ ਕਹਿ ਸਕਦੇ ਹਾਂ ਜਿੱਥੇ ਧਰਤੀ ਦੇ ਰੱਬ ਦੀ ਬਾਂਹ ਨਹੀਂ ਚੱਲੀ, ਉੱਥੇ ਇਹਦੀ ਬਾਂਹ ਚੱਲ ਗਈ।
ਬਿਲਕੁਲ ਜੀ ਬਿਲਕੁਲ, ਵਿਸ਼ਵਾਸ ਹੋਣਾ ਚਾਹੀਦਾ ਆਪਣੇ ਮਨ 'ਚ, ਉਹ ਵਿਸ਼ਵਾਸ ਰੱਖ ਕੇ ਚੱਲੋ।
ਜਿਵੇਂ ਨੌਜਵਾਨ ਇੱਥੋਂ ਆਪਣਾ ਵਿਦੇਸ਼ ਅੱਜ ਕੱਲ੍ਹ ਵੀਜ਼ੇ ਨਹੀਂ ਲੱਗ ਰਹੇ ਜਾਂ ਘਟਿਆ ਹੋਇਆ ਕੰਮ, ਨੌਜਵਾਨਾਂ ਨੇ ਆਪਦਾ ਮੁੱਖ ਮੋੜ ਲਿਆ ਕਹਿ ਸਕਦੇ ਹਾਂ। ਪਰ ਆਪਾਂ ਕਹਿ ਸਕਦੇ ਕਿ ਗੁਰੂ ਸਾਹਿਬ ਨਾਲ ਤਾਂ ਕੋਈ ਨਾਰਾਜ਼ਗੀ ਨਹੀਂ, ਜੇ ਵੀਜ਼ੇ ਬੰਦ ਹੋ ਗਏ ਜਾਂ ਹੋਰ ਹੈ, ਤਾਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਗੁਰੂ ਸਾਹਿਬ ਨੇ ਇੰਨੇ ਬੰਦਿਆਂ ਨੂੰ ਸੁੱਖਾਂ ਜਿਹੜੀਆਂ ਸੁੱਖਾਂ ਪੂਰੀਆਂ ਕੀਤੀਆਂ, ਮਨੋਕਾਮਨਾ ਪੂਰੀ ਕੀਤੀ, ਅੜੇ ਹੋਏ ਕੰਮ ਕੱਢੇ, ਤਾਂ ਅੱਜ ਉਹ ਜਿਹੜੇ ਇੱਥੋਂ ਮੁੱਖ ਮੋੜ ਕੇ ਚਲੇ ਗਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇਹੀ ਕਹਿਣਾ ਚਾਹੁੰਦੇ ਵੀ ਆਪਣਾ ਦੇਸ਼ ਛੱਡ ਕੇ ਨਾ ਜਾਓ, ਆਪਣੇ ਗੁਰਦੁਆਰਾ ਸਾਹਿਬ ਆਓ, ਮੱਥਾ ਟੇਕੋ, ਆਪਣੀ ਮਾਵਾਂ ਨੂੰ ਕਦੇ ਛੱਡ ਕੇ ਨਾ ਜਾਓ। ਇੱਕ ਆਪਣੀ ਮਾਵਾਂ ਹੀ ਨੇ ਜਿਹੜੇ ਆਪਣਾ ਸਾਥ ਦੇ ਸਕਦੇ ਆ। ਬਾਹਰਲਾ ਦੇਸ਼ ਕੀ ਕਰੂਗਾ? ਉਹਨਾਂ ਨੇ ਤੁਹਾਨੂੰ 2 ਸਾਲ ਰੱਖ ਲਊਗਾ, 10 ਸਾਲ ਰੱਖ ਲਊਗਾ, ਉਹ ਤੋਂ ਬਾਅਦ ਤਾਂ ਤੁਸੀਂ ਵਾਪਸ ਹੀ ਆਉਣਾ ਵਾ ਇੰਡੀਆ। ਉਹਨਾਂ ਨਾਲੋਂ ਚੰਗਾ ਆਪਣੀ ਮਾਵਾਂ ਕੋਲ ਰਹੋ, ਆਪਣੀ ਮਾਵਾਂ ਦੀ ਕੇਅਰ ਕਰੋ ਆ ਕੇ।
ਤੇ ਮਾਵਾਂ ਨਾਲ ਆ ਕੇ ਮੱਥਾ ਟੇਕੋ, ਗੁਰਦੁਆਰਾ ਸਾਹਿਬ ਦੇ ਲੜ ਲੱਗੋ ਆ ਕੇ, ਆਪਾਂ ਤਾਂ ਇਹੀ ਗੱਲ ਕਵਾਂਗੇ ਉਹਨਾਂ ਨੂੰ।
ਤੇ ਜਾਣੀ ਕਿ ਕਹਿ ਸਕਦੇ ਕਿ ਗੁਰੂ ਘਰ ਨੇ ਤੁਹਾਨੂੰ ਇੱਕ ਨਵੀਂ ਜ਼ਿੰਦਗੀ ਬਖਸ਼ੀ ਤੇ ਹੁਣ ਇਹ ਜਿਹੜੀ ਤੁਹਾਨੂੰ ਦੂਜੀ ਜ਼ਿੰਦਗੀ ਬਖਸ਼ੀ ਹੈ, ਤਾਂ ਇਹ ਜ਼ਿੰਦਗੀ 'ਚ ਕਿੰਨੀ ਕੁ ਸੇਵਾ ਕਰੋਗੇ ਗੁਰੂ ਸਾਹਿਬ ਦੀ?
ਬਿਲਕੁਲ, ਜਦੋਂ ਤੱਕ ਜਿੰਦੇ ਉਦੋਂ ਤੱਕ ਤਾਂ ਸੇਵਾ ਕਰਾਂਗੇ ਭਾਜੀ।
ਤੇ ਹੋਰ ਕਿੰਨੇ ਸ਼ਰਧਾਲੂ ਨੇ ਜਿਨ੍ਹਾਂ ਨੂੰ ਗੁਰੂ ਨਾਲ ਜੋੜੋਗੇ?
ਮੈਂ ਜਿੰਨੇ ਮੇਰੇ ਨਾਲ ਹੋਰ ਯਾਰ ਦੋਸਤ ਹੋਣਗੇ, ਜਿੰਨੇ, ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਵੀ ਤੁਸੀਂ ਮੱਥਾ ਟੇਕੋ, ਕਿਉਂਕਿ ਉਹਨਾਂ ਨੇ ਲਾਈਵ ਦੇਖਿਆ ਮੈਨੂੰ। ਜਿਹੜੇ ਮੇਰੇ ਯਾਰ ਦੋਸਤ ਲਾਈਵ ਦੇਖ ਕੇ ਉਹਨਾਂ ਨੇ ਵੀ ਚਮਤਕਾਰ, ਉਹ ਵੀ ਕਈ ਵਾਰ ਮੇਰੇ ਦੋ ਤਿੰਨ ਵਾਰ ਕਹਿੰਦੇ ਅਸੀਂ ਵੀ ਮੱਥਾ ਟੇਕਣਾ ਸ਼ੁਰੂ ਕਰ। ਮੈਂ ਕਿਹਾ ਕਰੋ, ਬਿਲਕੁਲ ਕਰੋ, ਆਪਣੀ ਮਾਵਾਂ ਨਾਲ ਆਓ, ਮੱਥਾ ਟੇਕੋ, ਇੱਥੇ ਆ ਕੇ ਸਾਰਾ ਕੁਝ ਮਿਲਦਾ ਜੇ ਆਪਾਂ ਵੀ ਦਿਲੋਂ ਮੰਗਾਂਗੇ।
ਤਾਂ ਕਹਿ ਸਕਦੇ ਜਿਵੇਂ ਇੱਕ ਕਹਾਵਤ ਹੈ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ, ਕਿ ਆਪਾਂ ਕਹਿ ਸਕਦੇ ਕਿ ਨੌਵੀਂ ਪਾਤਸ਼ਾਹੀ ਦੇ ਜਿਹੜੇ ਬਚਨ ਸੀ ਉਹ ਅੱਜ ਵੀ ਓਨੇ ਹੀ ਬਚਨ ਸਿੱਧ ਹੋ ਰਹੇ ਨੇ, ਓਨੇ ਹੀ ਲੋਕਾਂ ਦੇ ਅੜੇ ਹੋਏ ਕੰਮ ਅੜ ਰਹੇ ਨੇ।
ਬਿਲਕੁਲ ਅੜ ਰਹੇ ਨੇ, ਬਿਲਕੁਲ। ਜੇ ਨਾਮ ਅੜੀਸਰ ਗੁਰਦੁਆਰਾ ਆਉਂਦਾ ਤਾਂ ਕੰਮ ਜਿਹੜੇ ਅੜ ਅੜ ਕੇ ਨਿਕਲਦੇ ਜ਼ਰੂਰ ਨੇ, ਅੜਦਾ ਜ਼ਰੂਰ ਕੰਮ ਪਰ ਨਿਕਲ ਆਉਂਦੇ ਨੇ। ਸਾਡੇ ਬਹੁਤ ਕੰਮ ਹੋਏ ਨੇ ਇੱਦਾਂ ਦੇ। ਹੁਣ ਸਾਡੇ ਘਰ ਦਾ ਵੀ ਹੋਰ ਵਾ ਥੋੜ੍ਹਾ ਕੰਮ, ਉਹ ਵੀ ਥੋੜ੍ਹਾ ਜਿਹਾ ਅੜ ਗਿਆ ਸੀ, ਉਹ ਵੀ ਆਪਣਾ ਬਿਲਕੁਲ ਸਹੀ ਕੀਤਾ ਬਾਬੇ ਨੇ।
ਤਾਂ ਇਹ ਸੀ ਸਾਡੇ ਨਾਲ ਨੌਜਵਾਨ ਮਨਪ੍ਰੀਤ ਸਿੰਘ ਜੋ ਕਿ ਲੁਧਿਆਣੇ ਤੋਂ ਨੇ। ਕਿਵੇਂ ਗੁਰੂ ਸਾਹਿਬ ਨੇ ਦੂਜੀ ਜ਼ਿੰਦਗੀ ਬਖਸ਼ੀ, ਪਹਿਲਾਂ ਇਹਨਾਂ ਦੇ ਮਾਤਾ ਜੀ ਨਾਲ ਵੀ ਗੱਲਬਾਤ ਹੋਈ ਤੇ ਇਹਨਾਂ ਨੇ ਖੁਦ ਵੀ ਆਪਦੀ ਅੱਖੀਂ ਦੱਸਿਆ ਤੇ ਕਿਹਾ ਕਿ ਜਿਹੜੀ ਦੂਜੀ ਜ਼ਿੰਦਗੀ ਗੁਰੂ ਸਾਹਿਬ ਨੇ ਬਖਸ਼ੀ ਹੈ ਉਹ ਗੁਰੂ ਸਾਹਿਬ ਦੇ ਲੜ ਲਾਵਾਂਗੇ ਤੇ ਹੋਰ ਨੌਜਵਾਨਾਂ ਨੂੰ ਵੀ ਗੁਰੂ ਸਾਹਿਬ ਦੇ ਨਾਲ ਹੈ ਜਿਹੜਾ ਉਹ ਜੋੜਾਂਗੇ। ਇੱਥੇ ਗੁਰਸਿੱਖ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਮੌਜੂਦ ਨੇ ਜੋ ਪਟਿਆਲੇ ਤੋਂ ਆਏ ਨੇ। ਭਾਈ ਸਾਹਿਬ ਨਾਲ ਜਾਣਦੇ ਹਾਂ। ਭਾਈ ਸਾਹਿਬ, ਵੈਸੇ ਤਾਂ ਜਿੰਨੇ ਵੀ ਗੁਰੂ ਘਰ ਨੇ ਸਭ ਹੀ ਸਨਮਾਨਯੋਗ ਨੇ, ਸਭ ਹੀ ਪੂਜਣਯੋਗ ਨੇ, ਕਿਉਂਕਿ ਉਹਨਾਂ ਸਭ ਤੋਂ ਵੱਡਾ ਗੁਰੂ ਹੈ ਜਿਹੜਾ ਆਪਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਪਰ ਗੁਰਦੁਆਰਾ ਅੜੀਸਰ ਸਾਹਿਬ ਪਿਛਲੇ ਸਮੇਂ ਦੇ ਵਿੱਚ ਬੜਾ ਟ੍ਰੈਂਡਿੰਗ 'ਚ ਰਿਹਾ, ਕਿਉਂਕਿ ਗੁਰੂ ਸਾਹਿਬ ਦੇ ਬਚਨ ਸੀ ਨੌਵੀਂ ਪਾਤਸ਼ਾਹੀ ਦੇ, ਜਿਹੜਾ ਵੀ ਇੱਥੇ ਆਏਗਾ ਉਹਦੇ ਅੜੇ ਹੋਏ ਕੰਮ ਸੰਵਰਨਗੇ, ਜਿਹੜੇ ਸ਼ਰਧਾਲੂ ਸੁੱਖਾਂ ਸੁੱਖਣਗੇ ਉਹਨਾਂ ਦੇ ਸਾਰੇ ਕਾਰਜ ਸੰਪੂਰਨ ਹੋਣਗੇ। ਪਰ ਪਿਛਲੇ ਸਮੇਂ 'ਚ ਵੀਜ਼ੇ ਲੱਗਣੋਂ ਹਟ ਗਏ ਤਾਂ ਇਹ ਅਫਵਾਹਾਂ ਫੈਲ ਗਈਆਂ ਕਿ ਹੁਣ ਗੁਰੂ ਘਰ 'ਚ ਉਹ ਭੀੜ ਨਹੀਂ ਰਹੀ, ਹੁਣ ਗੁਰੂ ਘਰ 'ਚ ਮੇਲੇ ਨਹੀਂ ਲੱਗਦੇ, ਹੁਣ ਗੁਰੂ ਘਰ 'ਚ ਆਸਥਾ ਘੱਟ ਗਈ। ਤੁਸੀਂ ਪਟਿਆਲੇ ਤੋਂ ਆਏ ਹੋ, ਕੀ ਸੋਚ ਕੇ ਆਏ ਹੋ, ਕੀ ਸੁਣਿਆ ਤੁਸੀਂ ਗੁਰੂ ਘਰ ਬਾਰੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਪ ਜੀ ਨੂੰ ਦੋ ਚਾਰ ਗੱਲਾਂ ਬੜੇ ਸੰਖੇਪ ਰਾਹੀਂ ਦੱਸਣਾ ਚਾਹੁੰਦਾ ਕਿ ਮੈਂ ਪਟਿਆਲਾ ਸ਼ਹਿਰ ਤੋਂ ਚੱਲ ਕੇ ਇੱਥੇ ਆਇਆ ਹਾਂ। ਨੌਵੀਂ ਪਾਤਸ਼ਾਹੀ ਦੀ ਬੜੀ ਬਖਸ਼ਿਸ਼ ਹੈ। ਪਟਿਆਲੇ ਦੇ ਨੌਵੀਂ ਪਾਤਸ਼ਾਹੀ ਦੇ ਤਿੰਨ ਧਾਰਮਿਕ ਸਥਾਨ ਨੇ, ਗੁਰਦੁਆਰਾ ਬਹਾਦਰਗੜ੍ਹ ਸਾਹਿਬ, ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੇ ਗੁਰਦੁਆਰਾ ਮੋਤੀ ਬਾਗ ਸਾਹਿਬ। ਮੈਨੂੰ ਨਹੀਂ ਸੀ ਪਤਾ ਕਿ ਇਹ ਸਥਾਨ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਵਸਾਇਆ ਹੋਇਆ ਹੈ। ਇੱਥੋਂ ਅਸੀਂ ਲੰਘ ਕੇ ਬੜੀ ਵਾਰ, ਸੈਂਕੜੇ ਵਾਰ ਅਸੀਂ ਬਠਿੰਡੇ ਆਪਣੇ ਕੰਮਾਂ ਕਾਰਾਂ ਦੀ ਉਹਦੇ 'ਤੇ ਜਾਂਦੇ ਰਹੇ ਹਾਂ। ਸਾਨੂੰ ਕਦੇ ਅੱਜ ਤੱਕ ਨਹੀਂ ਸੀ ਪਤਾ ਲੱਗਿਆ ਵੀ ਇੱਥੇ ਇੰਨਾ ਵੱਡਾ ਸਥਾਨ ਹੈਗਾ ਜਿੱਥੇ ਅੜੇ ਹੋਏ ਦੁਨੀਆ ਦੇ ਕੋਈ ਵੀ ਕੰਮ ਹੋਣ, ਉਹ ਇੱਥੇ ਆ ਕੇ ਸੰਪੂਰਨ ਹੁੰਦੇ ਨੇ। ਇੱਥੇ ਅੜੀ ਜਿਹੜੀ ਲੱਗੀ ਹੁੰਦੀ ਹੈ, ਉਹ ਅੜੀ ਹਟ ਜਾਂਦੀ ਹੈ, ਅੜੀ ਗੁਰੂ ਸਾਹਿਬ ਆਪ ਕਿਰਪਾ ਕਰਦੇ ਨੇ, ਦੂਰ ਹੋ ਜਾਂਦੀ ਹੈ ਉਹ ਅੜੀ। ਪਿਛਲੇ ਦਿਨ ਮੇਰੇ ਕੋਲ ਮੇਰੇ ਦਿੱਲੀ ਤੋਂ ਰਿਸ਼ਤੇਦਾਰ ਆਏ, ਉਹਨਾਂ ਨੇ ਮੈਨੂੰ ਐਡਰੈਸ ਪੁੱਛਿਆ, ਕਹਿੰਦੇ ਅਸੀਂ ਅੜੀਸਰ ਸਾਹਿਬ ਜਾਣਾ ਗੁਰਦੁਆਰੇ, ਵੀ ਬਰਨਾਲੇ ਕੋਲ ਹੈ, ਤੁਸੀਂ ਜਾਣਦੇ ਹੋ? ਮੈਂ ਕਿਹਾ ਮੈਂ ਸੁਣਿਆ ਤਾਂ ਹੋਇਆ ਪਰ ਮੈਂ ਪ੍ਰੋਪਰ ਕਦੇ ਗਿਆ ਨਹੀਂ।
ਮੇਰੇ ਮਿੱਤਰ ਸੀ ਇੱਥੇ ਬਰਨਾਲੇ ਜਰਨੈਲ ਸਿੰਘ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਮੈਂ ਜਰਨੈਲ ਸਿੰਘ ਜੀ, ਇੱਥੇ ਗੁਰਦੁਆਰਾ ਗੁਰੂ ਘਰ ਅੜੀਸਰ ਸਾਹਿਬ ਹੈ। ਉਹਨਾਂ ਨੇ ਫਿਰ ਮੈਨੂੰ ਦੱਸਿਆ। ਮੈਂ ਕਿਹਾ ਇਹਦੀ ਮਹਾਨਤਾ, ਕਹਿੰਦਾ ਇੱਥੇ ਜਿਹੜੇ ਵੀ ਕੋਈ ਅੜੇ ਕੰਮ ਕਿਸੇ ਵੀ ਬੰਦੇ ਦੇ ਹੋਣ, ਇੱਥੇ ਦਿਲੋਂ ਆ ਕੇ ਸੁੱਖ ਸੁੱਖ ਲਏਗਾ ਤਾਂ ਉਹਦੇ ਜਿਹੜੀ ਹੈ ਉਹ ਗੁਰੂ ਮਹਾਰਾਜ ਉਹਦੇ ਜੋ ਵੀ ਡਿੱਕੇ ਲੱਗੇ ਹੁੰਦੇ ਉਸ ਕੰਮ ਦੇ, ਉਹ ਦੂਰ ਹੁੰਦੇ ਹਨ। ਮੈਂ ਅੱਜ ਪਹਿਲੀ ਵਾਰੀ ਬੜੀ ਆਸਥਾ, ਬੜਾ ਮਨ 'ਚ ਵਿਸ਼ਵਾਸ ਲੈ ਕੇ, ਮੈਂ ਪਿਛਲੇ 20-25 ਦਿਨਾਂ ਤੋਂ ਮਨ ਬਣਾ ਰਿਹਾ ਕਿ ਮੈਂ ਮੱਥਾ ਟੇਕ ਕੇ ਆਉਣਾ। ਚਲੋ ਅੱਜ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਮੇਰੇ 'ਤੇ, ਮੈਂ ਆਪਣੇ ਮਿੱਤਰ ਨੂੰ ਨਾਲ ਲੈ ਕੇ ਆਇਆ। ਅਸੀਂ ਬੜਾ ਮਨ ਖੁਸ਼ ਹੋਇਆ ਇੱਥੇ ਆ ਕੇ, ਜਦੋਂ ਪਤਾ ਲੱਗਿਆ ਇਹ ਤਾਂ ਨੌਵੀਂ ਪਾਤਸ਼ਾਹੀ ਦਾ ਹੀ ਸਥਾਨ ਹੈ, ਤਾਂ ਅਸੀਂ ਆਪ ਬੜੇ ਵਡਭਾਗਾ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਅੱਜ ਮੌਕਾ ਮਿਲਿਆ ਇੱਥੇ ਦਰਸ਼ਨ ਕਰਨ ਦਾ।
ਵੈਸੇ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਇਹ ਗੱਲਾਂ ਸਾਫ਼-ਸਾਫ਼ ਲਿਖੀਆਂ ਹੋਈਆਂ, ਜੇ ਬੰਦਾ ਪੰਜਾਬੀ ਅਨੁਵਾਦ ਸਮਝੇ, ਤੇ ਜਿਹੜੇ ਗੁਰੂ ਸਾਹਿਬ ਦੀ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਜੀ 'ਚ ਲਿਖੇ ਹੋਏ ਵਚਨ ਨੇ, ਜੋ ਉਵੇਂ ਸਮਝ ਸਕਦੇ ਉਵੇਂ ਵੀ ਕਹਿੰਦੇ ਨੇ ਇਸ ਸਥਾਨ 'ਤੇ ਲਾ ਲਓ, ਚਾਹੇ ਕਿਸੇ ਵੀ ਗੁਰੂ ਘਰ ਦੇ ਸਥਾਨ 'ਤੇ ਲਾ ਲਓ, ਉਹੀ ਬੰਦਾ ਪਹੁੰਚਦਾ ਜਿਹਨੂੰ ਗੁਰੂ ਬੁਲਾਉਂਦਾ ਜਾਂ ਜਿਹਨੂੰ ਪਰਮਾਤਮਾ ਹਾਕ ਮਾਰਦਾ। ਜਿਵੇਂ ਅਸੀਂ ਆਪਦੀ ਗੱਲ ਕਰ ਲੈਂਦੇ ਹਾਂ, ਅਸੀਂ ਲੋਕਲ ਬੈਠੇ ਹਾਂ, ਤੁਸੀਂ ਪਟਿਆਲੇ ਤੋਂ, ਕੋਈ ਲੁਧਿਆਣੇ ਤੋਂ, ਕੋਈ ਮਾਨਸਾ ਤੋਂ, ਕੋਈ ਸੰਗਰੂਰ ਤੋਂ ਚੱਲ ਕੇ ਆ ਗਿਆ, ਪਰ ਇੱਥੇ ਅਸੀਂ ਬਰਨਾਲੇ ਵਾਲੇ ਵੀ ਇਹੋ ਜਿਹੇ ਬੈਠੇ ਹਾਂ ਵੀ ਸਾਨੂੰ ਵੀ ਕਈ ਕਹਿੰਦਾ ਬਸ ਸਾਲ 'ਚ ਮਸਾਂ ਇੱਕ ਵਾਰ ਮੌਕਾ ਮਿਲਦਾ। ਤਾਂ ਆਪਾਂ ਕਹਿ ਸਕਦੇ ਕਿ ਗੁਰੂ ਸਾਹਿਬ ਦਾ ਜਦੋਂ ਬਚਨ ਹੋਊਗਾ, ਗੁਰੂ ਸਾਹਿਬ ਦੀ ਜਦੋਂ ਆਵਾਜ਼ ਆਊਗੀ, ਬੰਦਾ ਉਦੋਂ ਪਹੁੰਚਦਾ ਅਤੇ ਬੰਦੇ ਦੀ ਕੋਈ ਔਕਾਤ ਨਹੀਂ, ਆਪਦੀ ਮਰਜ਼ੀ ਨਾਲ ਆ ਜੇ।
ਦੇਖੋ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲਣਾ ਜੀ। ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ ਸਾਰੇ, ਬੜੀ ਮਹਾਰਾਜ ਦੀ ਕਿਰਪਾ ਹੈ। ਨਾਲੇ ਇਸ ਸਥਾਨ 'ਤੇ ਤਾਂ ਲਿਖਿਆ ਹੋਇਆ ਸਰੇਆਮ ਹੀ, ਗੁਰੂ ਤੇਗ ਬਹਾਦਰ ਸਿਮਰਿਏ ਘਰ ਨਾਉ ਨਿਧਿ ਆਵੇ ਤਾਂ ਸਭ ਥਾਈਂ ਹੋਇ ਸਹਾਇ। ਗੁਰੂ ਸਾਹਿਬ ਆਪ ਹਰੇਕ ਜਗ੍ਹਾ 'ਤੇ ਸਹਾਈ ਹੋ ਕੇ, ਸਿਰਫ ਮਨ ਦੀ ਨਿਸ਼ਠਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਗੁਰੂ ਘਰ ਨਾਲ ਜੁੜਿਆ ਹਾਂ, ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ 'ਤੇ ਪੂਰਾ ਸੰਪੂਰਨ ਵਿਸ਼ਵਾਸ ਹੈ, ਜੋ ਕਰਨਗੇ ਮੇਰੇ ਪਰਿਵਾਰ ਵਾਸਤੇ, ਸਾਡੀ ਕੌਮ ਵਾਸਤੇ ਚੰਗਾ ਹੀ ਕਰਨਗੇ ਔਰ ਕਰਦੇ ਹੀ ਆਏ ਨੇ, ਠੀਕ ਹੈ ਨਾ। ਬਹੁਤ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਕਿ ਸਾਨੂੰ ਅੱਜ ਇਸ ਮੌਕਾ ਮਿਲਿਆ ਇਸ ਸੁਭਾਗੇ ਸਥਾਨ ਦੇ ਦਰਸ਼ਨ ਕਰਨ ਦਾ। ਮੈਂ ਵੀ ਇਤਿਹਾਸ ਪੜ੍ਹ ਰਿਹਾ ਸੀ, ਆਪ ਜੀ ਨੇ ਮੌਕਾ ਦਿੱਤਾ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਤਾਂ ਇਹ ਸੀਗੇ ਸਾਡੇ ਨਾਲ ਭਾਈ ਸਾਹਿਬ ਜੋ ਪਟਿਆਲਾ ਤੋਂ ਆਏ ਨੇ ਤੇ ਆਪਣੇ ਸਾਥੀ ਨਾਲ ਆਏ ਨੇ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਜਿਵੇਂ ਹੀ ਗੁਰੂ ਘਰ ਬਾਰੇ ਇਹ ਪਤਾ ਲੱਗਿਆ ਤਾਂ ਅਸੀਂ ਅੱਜ ਆਪਦੀ ਸ਼ਰਧਾ ਲੈ ਕੇ ਆਏ ਹਾਂ। ਜੋ ਮਨ 'ਚ ਕੋਈ ਅੜਿਆ ਹੋਇਆ ਕੰਮ ਹੋਏਗਾ, ਗੁਰੂ ਸਾਹਿਬ ਆਪ ਜਿਹੜਾ ਹੈਗਾ ਸਿੱਧ ਕਰਨਗੇ, ਸੰਪੂਰਨ ਕਰਨਗੇ, ਉਹਦੀ ਮਨੋਕਾਮਨਾ ਪੂਰਨ ਕਰਨਗੇ। ਇਸ ਤਰ੍ਹਾਂ ਹੀ ਸਾਡੇ ਨਾਲ ਕਈ ਹੋਰ ਸ਼ਰਧਾਲੂ ਜੁੜੇ ਹੋਏ ਨੇ। ਤੁਹਾਨੂੰ ਵੱਖ-ਵੱਖ ਚਮਤਕਾਰ ਤੇ ਵੱਖ-ਵੱਖ ਜਿਹੜੇ ਸ਼ਰਧਾਲੂਆਂ ਦੀ ਸ਼ਰਧਾ ਹੈ, ਉਹਦੇ ਨਾਲ ਤੁਹਾਨੂੰ ਅਸੀਂ ਰੂਬਰੂ ਕਰਵਾਉਂਦੇ ਰਹਾਂਗੇ। ਸਾਡੇ ਨਾਲ ਗੁਰਸਿੱਖ ਰਮਨਜੀਤ ਸਿੰਘ ਮੌਜੂਦ ਨੇਗੇ, ਜਿਹੜੇ ਕਿ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਨੇ। ਬਾਬਾ ਜੀ, ਗੁਰੂ ਘਰ ਨੌਵੀਂ ਪਾਤਸ਼ਾਹੀ ਦੇ ਬਚਨ ਹੋਏ ਪਏ ਨੇ, ਜਿਹੜਾ ਵੀ ਇੱਥੇ ਅੜੇ ਹੋਏ ਕੰਮ ਲੈ ਕੇ ਆਊਗਾ, ਜਿਹੜੇ ਵੀ ਆਪਣੀਆਂ ਮਨੋਕਾਮਨਾ ਪੂਰੀਆਂ ਲੈ ਕਰ ਜਿਹੜਾ ਹੈਗਾ ਸੁੱਖਾਂ ਸੁੱਖੇਗਾ, ਸਾਰੀਆਂ ਸੰਪੂਰਨ ਹੋਣਗੀਆਂ। ਪਰ ਕਈ ਵਾਰ ਕੀ ਹੁੰਦਾ, ਸ਼ਰਧਾਲੂਆਂ ਦੀ ਜਦੋਂ ਮਨੋਕਾਮਨਾ ਨਹੀਂ ਪੂਰੀ ਹੁੰਦੀ ਤਾਂ ਉਹ ਕਹਿਣ ਲੱਗ ਜਾਂਦੇ ਕਿ ਇੱਥੇ ਸ਼ਰਧਾ ਘੱਟ ਗਈ, ਇੱਥੇ ਹੁਣ ਸੁੱਖਾਂ ਪੂਰੀਆਂ ਨਹੀਂ ਹੁੰਦੀਆਂ। ਪਰ ਇੱਥੇ ਕਿਸੇ ਨੂੰ ਇਹ ਨਹੀਂ ਪਤਾ ਕਿ ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਹੜੇ ਕਿ ਹਿੰਦ ਦੀ ਚਾਦਰ ਵੀ ਰਹੇ ਨੇ, ਤੇ ਉਹਨਾਂ ਦੇ ਬਚਨ ਹੋਏ ਪਏ ਨੇ ਤੇ ਉਹਨਾਂ ਦੇ ਬਚਨ ਦੇ ਨਾਲ ਨਾਲ ਇਸ ਚਰਨ ਛੋਹ ਧਰਤੀ ਹੈ। ਤੁਸੀਂ ਕਿਵੇਂ ਦੇਖਦੇ ਹੋ, ਅੱਜ ਵੀ ਸ਼ਰਧਾਲੂ ਇੱਥੇ ਆਉਂਦੇ ਨੇ? ਜੇ ਆਉਂਦੇ ਨੇ, ਕਿਹੜੇ ਕਿਹੜੇ ਸੂਬਿਆਂ ਤੋਂ ਆਉਂਦੇ ਨੇ, ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਆਉਂਦੇ ਨੇ?
ਪਹਿਲਾਂ ਆਪਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਵੀਡੀਓ ਦੇਖਦੇ ਨੇ, ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇਹ ਗੁਰਦੁਆਰਾ ਅੜੀਸਰ ਹੈ ਜੀ, ਇੱਥੇ ਸਾਰੇ ਅੜੇ ਹੋਏ ਕੰਮ ਨਿਕਲਦੇ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੇ ਨੇ, ਬਾਹਰੋਂ ਬਾਹਰੋਂ ਵੀ ਆਉਂਦੇ ਨੇ, ਦੋ ਦੋ ਮਹੀਨੇ ਵੀ ਲਾ ਕੇ ਜਾਂਦੇ ਨੇ, ਸਾਲ ਸਾਲ ਵੀ ਲਾ ਕੇ ਜਾਂਦੇ ਨੇ, ਕਿਉਂਕਿ ਇੱਥੋਂ ਬਾਹਰ ਚੜ੍ਹ ਕੇ ਹਰੇਕ ਇਲਾਕਿਆਂ 'ਚੋਂ ਸੰਗਤਾਂ ਆਉਂਦੀਆਂ ਨੇ। ਆਹੀ ਐਤਵਾਰ ਪਿਛਲੇ ਭਾਈ ਬਹੁਤ ਇਕੱਠ ਰਿਹਾ, ਸਾਰੇ ਸਭ ਤੋਂ ਵੱਧ ਇਕੱਠ ਰਿਹਾ। ਸਾਰਿਆਂ ਦੀਆਂ ਅਰਦਾਸਾਂ ਕਬੂਲ ਹੁੰਦੀਆਂ ਨੇ। ਸਾਰੇ ਭਾਈ ਆਓ ਅਤੇ ਮਹਾਰਾਜ ਜੀ ਕਿਰਪਾ ਕਰਨਗੇ। ਜਿੱਥੋਂ ਵੀ ਸੰਗਤ ਦਾ ਭਰੋਸਾ ਉੱਡ ਜਾਂਦਾ, ਉਹ ਇੱਥੇ ਹੀ ਆਉਂਦਾ, ਕਿਉਂਕਿ ਇੱਥੋਂ ਸਾਰੀਆਂ ਆਪਣੇ ਅੜੇ ਹੋਏ ਕੰਮ ਨਿਕਲਦੇ ਨੇ ਜੀ, ਕਿਉਂਕਿ ਮਹਾਰਾਜ ਦੇ ਬੋਲ ਬਾਲੇ ਨੇ ਅਤੇ ਮਹਾਰਾਜ ਨੂੰ ਦੇ ਬਚਨ ਨੇ। ਜੋ ਇੱਧਰਲੇ ਪਾਸੇ ਤੁਸੀਂ ਕੈਮਰਾ ਘੁਮਾ ਦਿਓ ਜੀ। ਜੀ ਇਹਨਾਂ ਦੀ ਸਮਾਧ ਆ, ਇਹਨਾਂ ਦਾ ਨਾਮ ਬਈ ਭਾਈ ਬਾਬਾ ਭਗਤ ਜੀ ਰਾਮ ਜੀ ਸਿੰਘ ਜੀ, ਅਤੇ ਇਹਨਾਂ ਦੇ ਭਾਈ ਸੁਪਨੇ 'ਚ ਆਏ ਸੀ ਇਹ ਨੌਵੇਂ ਪਾਤਸ਼ਾਹੀ ਜੀ, ਅਤੇ ਉਹਨਾਂ ਨੇ ਬਚਨ ਕੀਤੇ ਸੀ ਜੀ, ਅਤੇ ਉਹਨਾਂ ਦੇ ਬਚਨਾਂ ਸਾਰੀ ਹੁਣ ਭਾਈ ਇੱਥੋਂ ਦੇ ਬਾਬਾ ਬਾਬੂ ਸਿੰਘ ਕਾਰ ਸੇਵਾ ਵਾਲੇ ਉਹ ਚਲਾ ਰਹੇ ਨੇ। ਉਹਨਾਂ ਦੇ ਦੇਖ ਹੇਠ ਰੇਖਾਂ ਇਹ ਗੁਰਦੁਆਰਾ ਸਾਰਾ ਚੱਲ ਰਿਹਾ ਹੈ। ਜਿੰਨੀਆਂ ਵੀ ਸੰਗਤਾਂ ਹੁੰਦੀਆਂ ਨੇ ਵੱਧ ਚੜ੍ਹ ਕੇ, ਉਹਨਾਂ ਦਾ ਖਾਣ ਪੀਣ ਦਾ, ਰਹਿਣ ਸਹਿਣ ਦਾ ਫਰੀ ਚੱਲਦਾ ਜੀ ਲੰਗਰ ਇੱਥੇ। ਜਦੋਂ ਮਰਜ਼ੀ ਆ ਕੇ ਪ੍ਰਸ਼ਾਦਾ ਪਾਣੀ ਛਕੋ ਅਤੇ ਆਪਦਾ ਭਾਈ ਜੀਵਨ ਸਫਰ ਕਰੋ। ਰਹਿਣ ਸਹਿਣ ਦਾ ਕਿਸੇ ਨੂੰ ਦਿੱਕਤ ਨਹੀਂ ਆਉਂਦੀ, ਨਾ ਨਹਾਉਣ ਨੂੰ ਨਾ ਖਾਣ ਨੂੰ, 24 ਘੰਟੇ ਲੰਗਰ ਚੱਲਦਾ। ਇੱਧਰਲੇ ਪਾਸੇ ਆਪਣੀ ਦੀਵਾਨ ਹਾਲ ਦੀ ਸੇਵਾ ਚੱਲਦੀ ਆ, ਵੱਧ ਚੜ੍ਹ ਕੇ ਹਿੱਸਾ ਪਾਓ, ਕਿਉਂਕਿ ਜੇ ਆਪਾਂ ਹਿੱਸਾ ਪਾਵਾਂਗੇ ਦੀਵਾਨ ਹਾਲ ਬਣੂਗਾ, ਉੱਥੇ ਆਪਾਂ ਭਾਈ ਦੀਵਾਨ ਹਾਲ ਉੱਧਰ ਚਲਾਇਆ ਕਰਾਂਗੇ। ਜੋ ਬਾਬਾ ਜੀ ਨੇ ਸਾਡੇ ਮਹਾਂਪੁਰਸ਼, ਉਹਨਾਂ ਕੋਲੇ ਵੀ ਭਾਈ ਆਪਦੇ ਦਰਸ਼ਨ ਕਰਨ ਜਾਇਆ ਕਰੋ। ਇਹੀ ਅਰਦਾਸ ਬੇਨਤੀਆਂ ਨੇ ਜੀ। ਆਪਾਂ ਫਤਿਹ ਸਾਂਝੀ ਕਰਕੇ ਸਮਾਪਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਕਹਿ ਸਕਦੇ ਹਾਂ ਬਾਬਾ ਜੀ ਆਪਾਂ ਜਿਵੇਂ ਚੌਥੀ ਪਾਤਸ਼ਾਹੀ ਰਾਮਦਾਸ ਪਾਤਸ਼ਾਹ ਦੇ ਬਚਨ ਸੀ ਕਿ ਗੁਰੂ ਘਰ ਜਿੱਥੇ ਬੇਸਹਾਰੇ ਨੂੰ ਸਹਾਰਾ ਮਿਲੇ, ਬੇਆਰਾਮ ਨੂੰ ਆਰਾਮ ਮਿਲੇ, ਜਿਹੜਾ ਹੈਗਾ ਕੋਈ ਨਿਤਨੇਮ ਸਿਮਰਨ ਮਿਲੇ, ਭੁੱਖੇ ਨੂੰ ਖਾਣ ਪੀਣ ਨੂੰ ਮਿਲੇ, ਜੇ ਕੋਈ ਲੋੜੀ ਦਾ ਇਲਾਜ ਵਾਲਾ ਤਾਂ ਉਹਨੂੰ ਇਲਾਜ ਮਿਲੇ। ਤਾਂ ਆਪਾਂ ਕਹਿ ਸਕਦੇ ਕਿ ਗੁਰਦੁਆਰਾ ਅੜੀਸਰ ਸਾਹਿਬ 'ਚ ਸਾਰੀਆਂ ਚੌਥੀ ਪਾਤਸ਼ਾਹੀ ਦੇ ਜਿਹੜੇ ਬਚਨ ਨੇ ਉਹ ਸਾਰੇ ਪੂਰੇ ਕੀਤੇ ਜਾਂਦੇ ਨੇ। ਜੇ ਕੋਈ ਭੁੱਖਾ ਹੁੰਦਾ ਤਾਂ ਢਿੱਡ ਭਰਦਾ, ਜੇ ਕਿਸੇ ਦੀ ਕੋਈ ਦੁੱਖ ਤਕਲੀਫ ਆ ਉਹ ਦੁੱਖ ਤਕਲੀਫ ਦੂਰ ਹੁੰਦੀ ਹੈ, ਜੇ ਕਿਸੇ ਨੂੰ ਕੋਈ ਇਲਾਜ ਤੋਂ ਵਾਂਝਾ ਤਾਂ ਉਹਨੂੰ ਇੱਥੇ ਇਲਾਜ ਹੁੰਦਾ, ਯਾਨੀ ਕਿ ਕਹਿ ਸਕਦੇ ਕਿ ਇੱਥੇ ਹਰ ਚੀਜ਼ ਪੂਰੀ ਹੁੰਦੀ ਹੈ।
ਹਾਂ ਜੀ ਹਾਂ, ਜਿਵੇਂ ਵੀ ਮਹਾਰਾਜ ਜੀ ਦੀ ਅਰਦਾਸਾਂ ਸੁੱਖਦੇ ਨੇ ਜੀ, ਅਰਦਾਸ ਬੇਨਤੀ ਸੁੱਖਦੇ ਨੇ, ਜਿਵੇਂ ਰੁਮਾਲਾ ਸਾਹਿਬ ਦੇਗ ਜਾਂ ਲੱਡੂਆਂ ਦਾ ਪ੍ਰਸਾਦ, ਜਿਹੜੀ ਵੀ ਸੁੱਖ ਸੁੱਖ ਕੇ ਜਾਂਦੇ ਸਾਰੀ ਪੂਰੀ ਹੁੰਦੀ ਹੈ ਜੀ। ਮੇਰੀ ਆਪਦੀਆਂ ਸੁੱਖਾਂ ਬਹੁਤ ਵਾਰ ਪੂਰੀਆਂ ਹੋਈਆਂ ਨੇ। ਅੱਜ ਤੱਕ ਮਹਾਰਾਜ ਨੇ ਮੈਥੋਂ ਖਾਲੀ ਹੱਥ ਨਹੀਂ ਮੋੜਿਆ, ਜਿੰਨਾ ਵੀ ਵਾਰ ਮੋੜਿਆ ਭਰ ਕੇ ਤੋਰਿਆ ਮੈਨੂੰ। ਤਾਂ ਹੀ ਕਰਕੇ ਇੱਥੇ ਆਪਾਂ ਸੇਵਾ ਕਰ ਰਹੇ ਹਾਂ, ਬਾਬਾ ਜੀ ਆਪਾਂ ਤੋਂ ਸੇਵਾ ਲੈ ਰਹੇ।
ਕੀ ਤੁਹਾਡੇ ਨਾਲ ਕੀ ਚਮਤਕਾਰ ਹੋਏ ਹੋਏ ਨੇ?
ਮੇਰਾ ਬਈ ਆਪਣੇ ਘਰੇ ਦੁੱਖ ਕਲੇਸ਼ ਰਹਿੰਦਾ ਸੀ ਬਈ 24 ਘੰਟੇ। ਪਹਿਲਾਂ ਮੈਂ ਮੋਨਾ ਹੁੰਦਾ ਸੀ ਵਾਹਿਗੁਰੂ ਜੀ, ਮੈਂ ਆਪ ਮੋਨਾ ਹੁੰਦਾ ਜੀ, ਤੁਹਾਨੂੰ ਮੈਂ ਵੀਡੀਓ ਦਿਖਾ ਦਿੰਦਾ। ਅਤੇ ਜਦੋਂ ਮੈਂ ਇੱਥੇ ਆਉਣ ਲੱਗ ਗਿਆ ਜੀ, ਇੱਥੇ ਮੈਂ ਸੇਵਾ ਕਰਨ ਲੱਗ ਗਿਆ ਜੀ, ਇੱਥੋਂ ਮੈਂ ਨਿਤਨੇਮ ਕਰਨ ਲੱਗ ਗਿਆ। ਬਸ ਹੌਲੀ ਹੌਲੀ ਮੈਨੂੰ ਮਹਾਰਾਜ ਨੇ ਆਪਦੇ ਨਾਲ ਜੋੜ ਲਿਆ ਅਤੇ ਇੱਥੋਂ ਮੈਂ ਅੰਮ੍ਰਿਤ ਛਕ ਕੇ ਅਤੇ ਆਪਦਾ ਜੀਵਨ ਸਫਲ ਕੀਤਾ ਅਤੇ ਮੇਰੇ ਫਿਰ ਘਰੋਂ ਦੁੱਖ ਕਲੇਸ਼ ਖਤਮ ਹੋ ਗਏ। ਅਤੇ ਫਿਰ ਮੇਰਾ ਜਿਹੜਾ ਵੱਡਾ ਭਾਈ ਸੀ, ਉਹ ਵੀ ਲੜਦਾ ਰਹਿੰਦਾ ਸੀ ਅਤੇ ਉਹਨਾਂ ਨੇ ਵੀ ਮਹਾਰਾਜ ਨੇ ਕਿਰਪਾ ਕੀਤੀ ਅਤੇ ਉਹਨਾਂ ਨੇ ਵੀ ਬਹੁਤ ਵਧੀਆ ਹੁਣ ਬਾਲ ਰੱਖੇ ਵੇ ਆ। ਅਗਲੇ ਸਾਲ ਨੂੰ ਇੱਥੇ ਗੁਰਦੁਆਰਾ ਅੜੀਸਰ ਜਦੋਂ ਅੰਮ੍ਰਿਤ ਛਕਾਉਣਗੇ, ਉਹਨਾਂ ਨੂੰ ਵੀ ਅੰਮ੍ਰਿਤ ਛਕਾਇਆ ਜਾਊਗਾ। ਅਤੇ ਇੱਥੋਂ ਬਸ ਇਹ ਪ੍ਰਣ ਕੀਤਾ ਹੋਇਆ, ਜਦੋਂ ਵੀ ਆਪਣੇ 'ਤੇ ਮੁਸੀਬਤ ਆਵੇ, ਆਪਣਾ ਨੌਵੇਂ ਪਾਤਸ਼ਾਹ ਜੀ ਹੈਗੇ ਨੇ ਅਤੇ ਉਹ ਕਿਰਪਾ ਕਰਨਗੇ।
ਐਤਵਾਰ ਨੂੰ ਸਭ ਤੋਂ ਵੱਡਾ ਸ਼ਰਧਾਲੂਆਂ ਦਾ ਆਪਾਂ ਕਹਿੰਦੇ ਹੜ੍ਹ ਹੀ ਆ ਗਿਆ ਸੀ ਇੱਥੇ ਪਿਛਲੇ ਐਤਵਾਰ। ਕੀ ਮਤਲਬ ਕਿੰਨਾ ਕੁ ਰਸ਼ ਸੀ ਇੱਥੇ, ਕਿੰਨੇ ਹਜ਼ਾਰ ਸ਼ਰਧਾਲੂ ਪਹੁੰਚੇ, ਕਿੰਨੇ ਲੰਬੀਆਂ ਲਾਈਨਾਂ ਲੱਗੀਆਂ ਰਹੀਆਂ? ਕਿਉਂਕਿ ਜਿਵੇਂ ਸਾਡੇ ਆਪਦੇ ਘਰ ਦੇ ਵੀ ਆਏ ਸੀ, ਉਹ ਵੀ ਦੱਸਦੇ ਸੀ ਕਿ ਮਗਰ ਤੱਕ ਲਾਈਨਾਂ ਸੀ ਜਿਹੜੀਆਂ ਮਗਰਲੇ ਚੌਂਕ ਤੱਕ।
ਬਹੁਤ ਵੱਡੀ ਬਹੁਤ ਸੀ ਇਕੱਠ ਜੀ, ਬਹੁਤ ਨਜਾਇਜ਼ ਸੀਗਾ। ਇੱਥੇ ਦੇਖ ਘਰ 'ਚ ਵੀ, ਇੱਧਰ ਵੀ ਕੈਮਰਾ ਦਿਖਾ ਦਿਓ, ਇੱਧਰ ਵੀ ਬਹੁਤ ਉੱਥੇ ਤੱਕ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸਮਾਧ ਤੱਕ ਇਕੱਠ ਰਹਿੰਦਾ ਜੀ। ਅਤੇ ਅੱਧੂ ਬਾਅਦ ਇੱਥੇ ਤੱਕ ਇਕੱਠ ਸੀਗਾ ਜੀ। ਆਹ ਜਿਹੜਾ ਗੇਟ ਦੇਖ ਰਹੇ ਹੋ, ਇੱਥੇ ਤੱਕ ਲਾਈਨਾਂ ਦਾ ਬਹੁਤ ਇਕੱਠ ਸੀਗਾ, ਬਹੁਤ ਸੰਗਤ ਆਈ ਹੈ ਜੀ। ਐਂ ਮੰਨ ਕੇ ਚੱਲੋ ਵੀ ਪਤਾ ਹੀ ਨਹੀਂ ਕਿੰਨੀ ਸੰਗਤ ਆ ਗਈ।
ਕਹਿ ਸਕਦੇ ਕਿ ਸ਼ਰਧਾਲੂਆਂ ਦੀ ਸ਼ਰਧਾ ਪਹਿਲਾਂ ਵਾਂਗੂ ਬਰਕਰਾਰ ਹੈ।
ਮੈਂ ਉਦੋਂ ਵੱਧ ਕੇ ਆਉਣ ਲੱਗ ਗਈ ਬਾਈ ਸੰਗਤ। ਮੈਂ ਲਿਖ ਕੇ ਕਹਿ ਸਕਦਾ ਵੀ ਦੁੱਗਣੀ ਤੋਂ ਤਿੱਗਣੀ ਸੰਗਤ ਆਈ ਹੈ ਬਾਈ। ਤੁਸੀਂ ਐਂ ਦੇਖ ਲਓ, ਤਿੰਨੇ ਸਾਡੇ ਲੰਗਰ ਹਾਰ ਭਰੇ ਰਹੇ ਆ, ਤਿੰਨੇ ਹੀ ਸਾਡੇ ਚੱਲੀ ਗਏ ਆ, ਕਿਸੇ ਨੂੰ ਰੋਟੀ ਨੂੰ ਭੁੱਖਾ ਨਹੀਂ ਤੋਰਿਆ, ਸਾਰੇ ਪਾਸੇ ਲੰਗਰ ਚੱਲਦੇ ਰਿਹਾ। ਜੇ ਕਿਸੇ ਦੇ ਮੰਨ ਕੇ ਚਲੋ ਦੌਰਾ ਪੈਂਦਾ ਸੀਗਾ ਭਾਈ, ਨਾਲ ਦੀ ਨਾਲ ਉਹਨਾਂ ਦਾ ਇਲਾਜ ਕੀਤਾ ਜਾਂਦਾ। ਸਾਡੇ ਕੋਲ ਡਾਕਟਰ ਵੀ ਆਉਂਦੇ ਨੇ ਸਪੈਸ਼ਲ ਅਤੇ ਮੁਲਾਜ਼ਮਾਂ ਦੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇੱਥੇ ਮੁਲਾਜ਼ਮ ਵੀ ਬਹੁਤ ਆਉਂਦੇ, ਬਾਬਾ ਜੀ ਦੇ ਕਹੇ 'ਤੇ ਸਾਰੇ ਆਉਂਦੇ ਆ ਜੀ।
ਤਾਂ ਜਦੋਂ ਤੁਸੀਂ ਸਟਾਰਟਿੰਗ ਦੇ ਵਿੱਚ ਗੁਰੂ ਘਰ ਦਾ ਜਿਹੜਾ ਸੁੱਖ ਆਸਣ ਸਾਹਿਬ ਸੀ, ਦਰਬਾਰ ਸਾਹਿਬ ਸੀ, ਉਹ ਉਦੋਂ ਕਿੱਡਾ ਸੀ ਤੇ ਅੱਜ ਗੁਰੂ ਸਾਹਿਬ ਦਾ ਜਿਹੜਾ ਦਰਬਾਰ ਸਾਹਿਬ ਉਹ ਕਿੱਡਾ ਹੋ ਚੁੱਕਿਆ?
ਕਿਉਂਕਿ ਹੁਣ ਤਾਂ ਕਿਉਂਕਿ ਸੰਗਤ ਦੇ ਸਿਰ 'ਤੇ ਹੀ ਹੁੰਦਾ ਜੀ ਸਾਰਾ ਕੁਛ, ਹੈ ਨਾ ਜੀ। ਅਤੇ ਹੁਣ ਪਹਿਲਾਂ ਆਪਣਾ ਦਰਬਾਰ ਸਾਹਿਬ ਛੋਟਾ ਸੀ, ਇਹ ਹੁਣ ਬਹੁਤ ਵੱਡਾ ਹੋ ਗਿਆ, ਬਹੁਤ ਖੁੱਲ੍ਹਾ ਜੀ।
ਕਹਿ ਸਕਦੇ ਵੀ ਗੁਰੂ ਸਾਹਿਬ ਦੇ ਬਚਨ ਸੀ, ਜਿੱਥੇ ਸ਼ਰਧਾਲੂਆਂ ਦੀ ਧੂੜ ਪਵੇਗੀ, ਜਿੱਥੇ ਸ਼ਰਧਾਲੂਆਂ ਦੀ ਪੈਰਾਂ ਦੀ ਧੂੜ ਇਕੱਠੀ ਹੋਵੇਗੀ, ਉਹ ਸਥਾਨ ਹੈ ਜਿਹੜਾ ਉਹ ਪਵਿੱਤਰ ਮੰਨਿਆ ਜਾਵੇਗਾ, ਉਹ ਸਥਾਨ ਦੀ ਮਨੋਕਾਮਨਾ ਵੈਸੇ ਹੀ ਪੂਰਨ ਹੋਵੇਗੀ।
ਹਾਂ ਜੀ ਹਾਂ, ਸਾਰਾ ਕੁਛ ਹੋਊਗਾ ਜੀ, ਜਦੋਂ ਆਪਾਂ ਸੱਚੀ ਸ਼ਰਧਾ ਨਾਲ ਆਵਾਂਗੇ, ਸੱਚੇ ਮਨ ਨਾਲ ਆਵਾਂਗੇ, ਸੱਚੀ ਨੀਤ ਨਾਲ ਆਵਾਂਗੇ। ਜੇ ਹੁਣ ਆਪਾਂ ਮਾੜੀ ਸੋਚ ਰੱਖਾਂਗੇ ਜੀ, ਆਪਣੇ ਨਾਲ ਮਾੜਾ ਹੀ ਹੋਊਗਾ। ਜੇ ਆਪਾਂ ਚੰਗੀ ਸੋਚ ਰੱਖਾਂਗੇ, ਮਹਾਰਾਜ 'ਤੇ ਭਰੋਸਾ ਰੱਖਾਂਗੇ, ਆਪਣੇ ਨਾਲ ਚੰਗਾ ਹੀ ਹੋਣਾ। ਦੇਖੋ ਜੀ, ਇੱਕ ਦਿਨ ਮੈਂ ਪਿੰਡ ਜਾਂਦਾ ਸੀਗਾ, ਉਹਦਨੇ ਮਹਾਰਾਜ ਨੇ ਜਾਣ ਨਹੀਂ ਦਿੱਤਾ ਆਪਾਂ ਨੂੰ, ਕਿਉਂਕਿ ਮੇਰੇ ਨਾਲ ਅੱਧੂ ਵੱਡੀ ਗੱਲ ਹੋ ਸਕਦੀ ਸੀ। ਮੇਰੀ ਮਸ਼ੀਨ 'ਚ ਉਂਗਲ ਆ ਕੇ ਉਂਗਲ ਇਕੱਲੀ ਇੱਥੋਂ ਵੱਢੀ ਗਈ ਹੈ ਜੀ। ਖਬਰਾਂ ਮਹਾਰਾਜ ਨੇ ਮੇਰੇ ਬਚਾਉਣਾ ਸੀ ਜੀ ਉਹਨਾਂ ਨੇ। ਜੇ ਮੈਂ ਪਿੰਡ ਵਗ ਜਾਂਦਾ ਜੀ, ਮੇਰੇ ਨਾਲ ਅੱਧੂ ਵੱਡੀ ਵੀ ਚੀਜ਼ ਹੋ ਸਕਦੀ ਸੀ।
ਮੈਨੂੰ ਪੂਰਾ ਦੇ ਗੁਰੂ ਸਾਹਿਬ ਦੇ ਭਰੋਸਾ, ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਖਾਲੀ ਹੱਥ ਨਾ ਭੇਜੇ। ਬਸ ਇੰਨੀ ਅਰਦਾਸ ਕਰਦਾ ਮੈਂ ਗੁਰੂ ਮਹਾਰਾਜ ਦੇ ਮੂਹਰੇ, ਨੌਵੇਂ ਪਾਤਸ਼ਾਹ ਦੇ ਮੂਹਰੇ, ਵੀ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ ਉਹਨਾਂ ਦੀ ਝੋਲੀ 'ਚ ਖੁਸ਼ੀਆਂ ਪਾ ਕੇ ਤੋਰ ਕੇ ਭੇਜੀ ਮੇਰੇ ਮਹਾਰਾਜ, ਕਿਸੇ ਨੂੰ ਖਾਲੀ ਹੱਥ ਨਾ ਵਾਂਝਾ ਮੋੜੀ।
ਤਾਂ ਇਹ ਸੀ ਸਾਡਾ ਨੌਜਵਾਨ। ਕਿਸੇ ਸਮੇਂ ਇਹਨਾਂ ਦੇ ਸਿਰ ਤੇ ਦਸਤਾਰ ਨਹੀਂ ਹੁੰਦੀ ਸੀ, ਇੱਥੇ ਮੋਨੇ ਆਏ ਸੀ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਦੇ ਜਿਹੜੀਆਂ ਮਨੋਕਾਮਨਾ ਸੀ, ਇਹਨਾਂ ਦੀ ਜਿਹੜੀਆਂ ਘਰ ਦੀਆਂ ਅੜੀਆਂ ਸੀ, ਉਹ ਸਾਰੀਆਂ ਕੱਢੀਆਂ ਤੇ ਅੱਜ ਇਹ ਨੌਜਵਾਨ ਆ ਜਿਹੜਾ ਗੁਰੂ ਘਰ ਦੇ ਲੜ ਲੱਗਿਆ ਹੋਇਆ, ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤੇ ਕਿਵੇਂ ਇਹਨਾਂ ਨੇ ਗੱਲਾਂ ਬਾਤਾਂ ਦੱਸੀਆਂ, ਉਹ ਸਾਰੀਆਂ ਤੁਸੀਂ ਸੁਣੀਆਂ। ਇਸ ਤਰ੍ਹਾਂ ਹੀ ਹੋਰ ਚਮਤਕਾਰ ਤੇ ਹੋਰ ਸ਼ਰਧਾਲੂਆਂ ਨਾਲ ਅਸੀਂ ਗੱਲਬਾਤ ਹੈ ਜਿਹੜਾ ਉਹ ਕਰਦੇ ਰਹਾਂਗੇ।